ਸਾਸੀਕਾਲ ਜੀ ਮੈਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਬਰਾੜ ਜੈਤੋ ਅੱਜ ਜਿਹੜੀ ਵੀਡੀਓ ਬਣਾਉਣ ਲੱਗੇ ਆ ਤਾਂ ਮਕਸਦ ਸਾਡਾ ਵਿਊ ਲੈਣਾ ਨਹੀਂ ਇਹਦਾ ਮਕਸਦ ਸਾਡਾ ਪੈਸੇ ਕਮਾਉਣਾ ਨਹੀਂ ਇਹਦਾ ਮਕਸਦ ਹੈ ਤੁਹਾਡੇ ਨਾਲ ਉਹ ਗੱਲਾਂ ਕਰਨੀਆਂ ਕਿ ਜਿਹੜੀਆਂ ਬਹੁਤ ਵਾਰੀ ਅਸੀਂ ਸੋਸ਼ਲ ਮੀਡੀਆ ਤੇ ਵਿਦਵਾਨ ਤਾਂ ਬਣਦੇ ਆ ਪਰ ਨਾ ਤਾਂ ਅਸੀਂ ਬੈਕ ਤੇ ਵੇਖਦੇ ਆ ਕਿ ਸਾਡੇ ਪਿੱਛੇ ਜੀਵਨ ਦੇ ਵਿੱਚ ਕੀ ਸੀਗਾ ਸਾਡੇ ਬਾਬੇ ਦਾਦੇ ਸਾਡੇ ਬਾਪੂ ਸਾਡੀਆਂ ਬੀਬੀਆਂ ਮਾਂ ਪਿਓ ਉਹ ਸਮਾਂ ਕਿਹੋ ਜਿਹਾ ਸੀ ਸਾਡਾ ਸਮਾਂ ਕਿਹੋ ਜਿਹਾ ਹੈ ਜਿਹੜੇ ਅਸੀਂ 40 45 50 55 ਸਾਲਾਂ ਨੇ ਸਾਡੇ ਤੋਂ ਅਗਲੀ ਸਾਡੀ ਪੀੜ੍ਹੀ ਸਾਡੇ ਬੱਚੇ ਉਹ ਕੀ ਹੋ ਜਾਂ ਸਮਾ ਬਦਲਦਾ ਬਦਲਦਾ ਕਿਧਰ ਨੂੰ ਚਲਾ ਗਿਆ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਵਟਸਐਪ ਤੇ ਇੰਸਟਾਗ੍ਰam ਤੇ ਕਿਸੇ ਵੀ ਸੋਸ਼ਲ ਸਾਈਟ ਤੇ ਵਿਦਵਾਨ ਬਾਨਾ ਬਹੁਤ ਸੌਖਾ ਹੈ ਜਮੀਨੀ ਪੱਦਰ ਤੇ ਕਰਕੇ ਦਿਖਾਉਣਾ ਬਹੁਤ ਔਖਾ ਹੈ ਮੈਂ ਅੱਜ ਖੜਾ ਹਾਂ ਉਸ ਜਗ੍ਹਾ ਤੇ ਜਿੱਥੇ ਅਸੀਂ ਘੱਟੋ ਘੱਟ 35 ਤੋਂ 40 ਸਾਲ ਪੁਰਾਣਾ ਸਾਡਾ ਬਜ਼ੁਰਗਾਂ ਦਾ ਪੜਿਆ ਹੋਇਆ ਜਿਹੜਾ ਘਰ ਹੈ ਉਸ ਜਗ੍ਹਾ ਤੇ ਇਸ ਤੋਂ ਪਹਿਲਾਂ ਜਿਹੜਾ ਬਾਬੇ ਦਾਦਿਆਂ ਦਾ ਬਣਿਆ ਸੀ ਪਿੰਡ ਦੇ ਵਿੱਚੋਂ ਛੱਡ ਕੇ ਅਸੀਂ ਇੱਥੇ ਆਏ ਹੋਏ ਮੈਂ ਇੱਥੇ ਤੁਹਾਡਾ ਨਾਲ ਗੱਲ ਇਹ ਕਰਨੀ ਚਾਹੁੰਨਾ ਹੈ ਕਿ ਜਦੋਂ ਕਦੇ ਝੋਨੇ ਦੀ ਪਰਾਲੀ ਨੂੰ ਅੱਗ ਲਾਈ ਜਾਂਦੀ ਉਦੋਂ ਜ਼ਿਆਦਾਤਰ ਲੋਕਾਂ ਦੇ ਕੀ ਥੀ ਵਿਊ ਹੁੰਦੇ ਆ ਲੋਕ ਕਹਿੰਦੇ ਆ ਕਿ ਯਾਰ ਇਹਨਾਂ ਨੇ ਪੋਲੂਸ਼ਨ ਕਰਤਾ ਇਹਨਾਂ ਨੇ ਦਰਖਤ ਸਾੜਤੇ ਇਹਨਾਂ ਨੇ ਆਹ ਕਰਤਾ ਇਹਨਾਂ ਨੇ ਉਹ ਕਰਤਾ ਯਾਨੀ ਕਿ 네ਗੇਟਿਵ ਪੱਖ ਜਿਹੜਾ ਉਹ ਕਿਸਾਨ ਦਾ ਏਡਾ ਪੇਸ਼ ਕੀਤਾ ਜਾਂਦਾ ਅੱਗ ਲਾਉਣ ਵਾਲਿਆਂ ਦੇ ਦਰਖਤਾਂ ਨੂੰ ਸਾੜਨ ਵਾਲਿਆਂ ਦੇ ਦਰਖਤਾਂ ਨੂੰ ਵੱਢਣ ਵਾਲਿਆਂ ਦੇ ਮੈਂ 1% ਵੀ ਹੱਕ ਦੇ ਵਿੱਚ ਨਹੀਂ ਮੈਂ ਵੀ ਇੱਕ ਕਿਸਾਨ ਪਰਿਵਾਰ ਜੰਮਿਆ ਹੋਇਆ ਪਰ ਮੈਂ ਕਹਿੰਦਾ ਕਿ ਕੱਲਾ ਕਿਸਾਨ ਟਾਰਗੇਟ ਇੱਕ ਕਿਸੇ ਬੇਵਕੂਫ ਬੰਦੇ ਨੇ ਜੇ ਗਲਤੀ ਕਰਤੀ ਜਦੋਂ ਤੁਸੀਂ ਕੋਈ ਸਾੜਨਾ ਹੈ ਕਰਨਾ ਤੁਸੀਂ ਆਪਣਾ ਧਿਆਨ ਦੇ ਕੇ ਚੱਲੋ ਜੇ ਕਿਸੇ ਪੂਰੇ ਪੰਜਾਬ ਦੇ ਵਿੱਚੋਂ ਪੂਰੇ ਜ਼ਿਲ੍ਹੇ ਦੇ ਵਿੱਚੋਂ ਕਿਸੇ ਇੱਕ ਬੇਵਕੂਫ ਬੰਦੇ ਦੀ ਗਲਤੀ ਕਾਰਨ ਕੋਈ ਦਰਖਤ ਨੂੰ ਅੱਗ ਲੱਗੀ ਤਾਂ ਉਹਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਹੈ ਕਿ ਜਿਵੇਂ ਸਾਰੇ ਕਿਸਾਨ ਜਿਹੜੇ ਆ ਉਹ ਦਰਖਤ ਸਾੜਨ ਜਾਂ ਹਵਾ ਪਾਉਣ ਪਾਣੀ ਖਰਾਬ ਕਰਨ ਵਾਲੇ ਪਾਸੇ ਚੱਲ ਪਏ ਹੁੰਦੇ ਆ ਅਸਲ ਮੁੱਦੇ ਮੈਂ ਨਾਲ-ਨਾਲ ਦੱਸੂਗਾ ਆਓ ਮੈਂ ਤੁਹਾਨੂੰ ਧਿਆਨ ਵੀ ਕਰਾ ਦਿਆਂ ਇਸ ਗੱਲ ਦਾ ਕਿਉਂਕਿ ਸੱਚ ਦੀ ਪਰਤਾਲ ਚੈਨਲ ਤੁਸੀਂ ਦੇਖ ਰਹੇ ਹੋ ਵੀਡੀਓ ਨੂੰ ਸਕਿਪ ਨਾ ਕਰੋ ਇਧਰਲੇ ਪਾਸੇ ਕੈਮਰਾ ਫੋਕਸ ਕਰੋ ਜੀ ਇਧਰਲੇ ਦਰਖਤ ਤੇ ਕੈਮਰਾ ਫੋਕਸ ਕਰੋ ਜੀ ਇਹ ਸਾਡੇ ਘਰ ਦੇ ਬਾਹਰਲੇ ਪਾਸੇ ਲੱਗੇ ਉਧਰਲੇ ਨਿੰਮ ਤੇ ਕਰੋ ਜੀ ਇਸ ਨਿੰਮ ਤੇ ਫੋਕਸ ਕਰੋ ਇਸ ਤੋਂ ਬਾਅਦ ਦੂਜੇ ਨਿੰਮ ਤੇ ਕਰੋ ਨਿੰਮ ਦੇ ਦਰਖਤ ਹੁਣ ਉਹ ਸਾਹਮਣੇ ਚਾਚੇ ਘਰ ਲੱਗੇ ਹੋਏ ਨਿੰਮ ਉਧਰ ਤੇ ਕਰੋ ਠੀਕ ਹੈ ਉਹ ਸੁੱਕ ਚੁੱਕਿਆ ਇਹਨਾਂ ਨਿੰਮਾਂ ਵਾਸਤੇ ਅਸੀਂ ਜਿਹੜੀ ਹੈ ਤਾਰਾ ਜੀ ਅਸੀਂ ਮਿਹਨਤ ਕੀਤੀ ਕੋਸ਼ਿਸ਼ ਕੀਤੀ ਕਲੋਰੋ ਪਾਈ ਹੋਰ ਦਵਾਈਆਂ ਪਾਈਆਂ ਕਿ ਇਹਨਾਂ ਨੂੰ ਅਸੀਂ ਜਿਹੜਾ ਕੋਸ਼ਿਸ਼ ਕਰੀਏ ਕਿ ਇਹ ਚੱਲ ਪੈਣ ਦੋ ਨਿੰਮ ਜਿਹੜੇ ਬਾਹਰਲੇ ਪਾਸੇ ਲੱਗੇ ਹੋਏ ਇਹ ਚੱਲ ਪਏ ਇਹ 35 ਸਾਲ ਤੋਂ ਵੱਧ ਪੁਰਾਣਾ ਹੈ ਕਿਉਂਕਿ ਇੱਥੇ ਪੋਲਟਰੀ ਫਾਰਮ ਹੁੰਦਾ ਸੀਗਾ ਜਿੱਥੇ ਹੁਣ ਖੜਿਆ ਖਾਲੀ ਥਾਂ ਤੇ ਜਿੱਥੇ ਨੰਮ ਇੱਥੇ ਪੋਲਟਰੀ ਫਾਰਮ ਹੁੰਦਾ ਸੀ ਇਹ ਪੋਲਟਰੀ ਫਾਰਮ ਦਾ ਸਟੋਰ ਹੈ ਕਿ ਜਿਹੜੀ ਆ ਨੰਮ ਖੜੀ ਹੈ ਹਾਂਜੀ ਮੈਂ ਤੁਹਾਨੂੰ ਗੱਲ ਕਰੀ ਸੀ ਜ ਜਸਵਿੰਦਰ ਜੀ ਤੁਹਾਡੇ ਕੋਲ ਇੰਨਾ ਥਾਂ ਖੁੱਲਾ ਡੁੱਲਾ ਹੈਗਾ ਸਾਡੇ ਜੋ ਕੋਠਿਓ ਸਾੜ ਤੇ ਕੋ ਉਪਾਲੀ ਯਾਰ ਹਾਂ ਮੈਂ ਦੱਸਦਾ ਤੇ ਜਦ ਆ ਇੱਥੇ ਕੁਛ ਥੇ ਪਾਉਂਦੇ ਤੇ ਤੁਸੀਂ ਇੱਥੇ ਪਾੜ ਦੇ ਖੁੱਲੀ ਡੁੱਲੀ ਕਰਕੇ ਕੋਠੀ ਤਾਓ ਅਮਰ ਜੀ ਨਾਲੇ ਮੇਨ ਤੇ ਆਉਂਦਾ ਸੀ ਕੋਣ ਨੁੱਕਰ ਹਾਂ ਮੈਂ ਕੈਮਰਾ ਆਹ ਲੋਰ ਤੇ ਲੋਕ ਕਹਿੰਦੇ ਨੁੱਕਰ ਚਾਹੀਦੇ ਸਾਨੂੰ ਚਲੋ ਤੁਸੀਂ ਨੁੱਕਰ ਸੇ ਫੋਕਸ ਕਰੋ ਜੀ ਕੈਮਰਾ ਲਾਈਨ ਦੇ ਵਿੱਚ ਤੁਸੀਂ ਮੈਂ ਕਹੂੰਗਾ ਵੇਖੀ ਜੀ ਇੱਕ ਅਖਰੀ ਦਿਖਾਓ ਤੁਸੀਂ ਆਹ ਦਰਖਤ ਦਿਖਾਓ ਸਾਰੇ ਜਿਹੜੇ ਮੈਂ ਕਹਿੰਦਾ ਕਿ ਇਹ ਕਹਿੰਦੇ ਕਿਸਾਨਾਂ ਨੇ ਦਰਖਤ ਜਾੜ ਤੇ ਜਿਹੜੇ ਲੱਖਾਂ ਦਰਖਤ ਜਿਹੜੇ ਆ ਸੜਕਾਂ ਦੇ ਨਾਂ ਤੇ ਹਾਈਵੇ ਦੇ ਨਾਂ ਦੇ ਪੱਟ ਦਿੱਤੇ ਜਾਂਦੇ ਆ ਵੱਡੇ ਵੱਡੇ ਪ੍ਰੋਜੈਕਟਾਂ ਦੇ ਨਾਂ ਦੇ ਪੱਟ ਦਿੱਤੇ ਜਾਂਦੇ ਆ ਹਵਾ ਪਾਣੀ ਪ੍ਰਦੂਸ਼ਣ ਪ੍ਰਦੂਸ਼ਿਤ ਕੀਤਾ ਜਾਂਦਾ دریاਵਾਂਾਂ ਦੇ ਵਿੱਚ ਜ਼ਹਿਰ ਘੋਲਿਆ ਜਾ ਰਿਹਾ ਉੱਥੇ ਕੋਈ ਬੰਦਾ ਬੋਲ ਕੇ ਰਾਜੀ ਨਹੀਂ ਆਹ ਦਰਖਤ ਜਿਹੜੇ ਅਸੀਂ ਐਸ ਵਾਰੀ ਲਾਏ ਦੇਖੋ ਇਹ ਨਿੰਮਾਂ ਲੱਗੀਆਂ ਵਿਖੀ ਜੀ ਠੀਕ ਹੈ ਇਹ ਬਰਮਾਂ ਦੇਕਾਂ ਲੱਗੀਆਂ ਜੀ ਚੱਲ ਪਈਆਂ ਸਾਰੀਆਂ ਠੀਕ ਹੈ ਇਹ ਲੱਗੀਆਂ ਰਹਿਣਗੀਆਂ ਕਿਉਂ ਹੋਇਆ ਥਾਂ ਖਾਲੀ ਆ ਨਾ ਮੂਹਰੇ ਇਥੇ ਹੋਰ ਵੀ ਕਰਾਂਗੇ ਬਾਈ ਨੇ ਅਸੀਂ ਜਿਹੜਾ ਸਵਾਲ ਕੀਤਾ ਤੇ ਬਾਈ ਯਾਰ ਇੱਕ ਨੁੱਕਰ ਹੈ ਵੀ ਨੁੱਕਰ ਤੇ ਕੋਠੀ ਕਿਉਂ ਨਹੀਂ ਪਾਈ ਆਮ ਤੌਰ ਤੇ ਲੋਕ ਹੁਣਾ ਕਹਿੰਦੇ ਹੁੰਦੇ ਜਦੋਂ ਚੋਂਡਾਲਾ ਪਲਾਟ ਹੋਵੇ ਦੋ ਗਲੀਆਂ ਤੇ ਲੱਗਦਾ ਹੋਵੇ ਪਲਾਟ ਦੀ ਕੀਮਤ ਵੀ ਜ਼ਿਆਦਾ ਹੁੰਦੀ ਹੈ ਬਾਈ ਕਹਿੰਦਾ ਤਾਰਾ ਸਿੰਘ ਅਸੀਂ ਕੋਠੀ ਤਾਂ ਨਹੀਂ ਇੱਥੇ ਪਾਈ ਇੱਥੇ ਆ ਨਿੰਮ ਖੜੀ ਸੀ ਤੇ ਮੈਂ ਕਿਹਾ ਵੀ ਨਿੰਮ ਪੜ ਦਿੰਦੇ ਇੱਕ ਦਾ ਨਾਂ ਯਾਰ ਇੱਕ ਦਰਖਤ ਨੂੰ ਤਿਆਰ ਕਰਨ ਨੂੰ ਆਪ ਨੂੰ ਕਿੰਨੇ ਸਾਲ ਲੱਗਦੇ ਆ ਤੇ ਸਾਨੂੰ ਬੜਾ ਦੁੱਖ ਹੋਇਆ ਵੀ ਇਹ ਵੀ ਅਸੀਂ ਆਪਦੇ ਇੱਕ ਚੁਵਾਕਾਂ ਵਾਂਗੂ ਬੱਚਿਆਂ ਵਾਂਗੂ ਪਾਲੀ ਐ ਤੇ ਅੱਜ ਇੱਕ ਅਸੀਂ ਮਕਾਨ ਪਾਉਣ ਖਾਤਰ ਇਹਨੂੰ ਪੜ ਦਿੱਗੇ ਤੇ ਸਾਨੂੰ ਸੋਭਾ ਲਈ ਚੰਗਾ ਨਹੀਂ ਦੁੱਖ ਹੋਇਆ ਸਾਨੂੰ ਤੁਹਾਨੂੰ ਹੋਰ ਇਹਨਾਂ ਨੇ ਇੰਨੇ ਚਿਰ ਇਸ ਜਗ੍ਹਾ ਨੂੰ ਛੱਡ ਕੇ ਪਾਸੇ ਕੋਠੀ ਪਾਲੀ ਤੇ ਇਹ ਦਰਖਤ ਨੂੰ ਉਵੇਂ ਹੀ ਛੱਡਤਾ ਤੁਹਾਨੂੰ ਹੋਰ ਵੀ ਦੱਸਦਾ ਜੀ ਇੱਥੋਂ ਜਿਵੇਂ ਤੁਸੀਂ ਆਪਾਂ ਕੱਲ ਗੱਲ ਕਰ ਰਹੇ ਸੀ ਇੱਥੋਂ ਕੋਠੀ ਪਾਉਂਦੇ ਇਹ ਨਿੰਮ ਨਾ ਹੁਣ ਤਾਂ ਥੋੜਾ ਸੁੱਕਿਆ ਕਰਕੇ ਘੱਟ ਫੁੱਟਿਆ ਜੀ ਇਹ ਇੰਨਾ ਕੁ ਮਤਲਬ ਫੈਲਿਆ ਹੋਇਆ ਨਿੰਮ ਸੀ ਇਹੇ ਤੇ ਉਹ ਪਰਲੇ ਉਹਦਾ ਪਾਸੇ ਰਹਿ ਜਾਣਾ ਸੀ ਉਹ ਤਾਂ ਕਿਨਾਰੇ ਤੇ ਆ ਗਿਆ ਗਲੀ ਦੇ ਇਹ ਵਿਚਾਲੇ ਆਉਂਦਾ ਸੀ ਇੱਥੋਂ ਅਸੀਂ ਪੂਰੀ ਮਿਹਨਤੀ ਕਰਕੇ ਨਵੇਂ ਮਕਾਨ ਵਾਸਤੇ ਕੋਠੀ ਵਾਸਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਕੈਨਸਲ ਕਰਤਾ ਕਿ ਨਹੀਂ ਯਾਰ ਇੰਨਾ ਵਧਿਆ ਫੁੱਲਿਆ ਜਿਹੜਾ ਦਰਖਤ ਨਾ ਉਹ ਪਟਣਾ ਨਹੀਂ ਇਹਦੀ ਸਟੋਰੀ ਮੈਂ ਤੁਹਾਨੂੰ ਦੱਸਦਾ ਆ ਦਿਖਾਓ ਜੀ ਇੱਕ ਵਾਰੀ ਜਿਹੜੇ ਨਿੰਮ ਸੁੱਕ ਚੁੱਕੀ ਹੈ ਠੀਕ ਹੈ ਇਹਨੂੰ ਥੱਲੇ ਤੱਕ ਦਿਖਾਓ ਥੱਲੇੋਂ ਫੇਰ ਫੁੱਟ ਪਈ ਹੈ ਠੀਕ ਆ ਜਿਹੜੀ ਜਗ੍ਹਾ ਗਰਾਉਂਡ ਲੈਵਲ ਦਿਖਾਇਓ ਇੱਥੇ ਆਸੇ-ਪਾਸੇ ਇਧਰਲਾ ਘਰ ਦਿਖਾਓ ਜੀ ਇਹਨੂੰ ਬਾਅਦ ਦੇ ਵਿੱਚ ਦੱਸਾਂਗੇ ਆਪਾਂ ਕਿ ਉਹ ਕਿ ਢਾਟਵਾ ਸ਼ੁਰੂ ਹੋ ਗਈ ਹੈ ਕਿਉਂਕਿ ਛੱਡ ਗਏ ਪੁਰਾਣੇ ਰੁੱਤ ਨਵੇਂ ਆ ਦੀ ਆ ਇਹ ਚੀਜ਼ਾਂ ਚੱਲਦੀਆਂ ਠੀਕ ਹੈ ਇਸ ਘਰ ਦੇ ਵਿੱਚ ਅਸੀਂ ਤਿੰਨ ਭਰਾਵਾਂ ਨੇ 24-25 ਸਾਲ ਜਿਹੜਾ ਆਪਣਾ ਜੀਵਨ ਬਸਰ ਕੀਤਾ ਇਸ ਘਰ ਦੇ ਵਿੱਚ ਠੀਕ ਹੈ ਆਪਣੇ ਬੱਚੇ ਪਾਲੇ ਆਪਣੇ ਬੱਚੇ ਸੈਟਲ ਕੀਤੇ ਆਹ ਜਿਹੜਾ ਨੰਮੇ ਦਾ ਮੋਢ ਦਿਖਾਓ ਦੇਖੋ ਦੇਖੋ ਐਂ ਕਹਿੰਦੇ ਜੱਫੇ 'ਚ ਨਹੀਂ ਆਉਂਦਾ ਠੀਕ ਹੈ ਇਹ ਨਿੰਮ ਦਾ ਜਿਹੜਾ ਦਰਖਤ ਹੈ ਨਾ ਧਾਰਾ ਜੀ ਇਹ ਇੱਥੇ ਸਬਜ਼ੀ ਹੁੰਦੀ ਸੀ ਲੱਗੀ ਆ ਉਹ ਘਰੇ ਸੀ ਰਹਿੰਦੇ ਸੀ ਇੱਥੇ ਸਬਜ਼ੀ ਲੱਗੀ ਹੁੰਦੀ ਸੀ ਇਸ ਇਹ ਨਾ ਆਪਣੇ ਆਪ ਕਿਤੇ ਗਟੋਲੀ ਉਗ ਪਈ ਛੋਟੀ ਜਿਵੇਂ ਜਾਨਵਰ ਬੈਠ ਜਾਂਦੇ ਕੋਈ ਬੀਜ ਆਪਣੇ ਆਪ ਪੁੰਗਰਿਆ ਤੇ ਇਹ ਨਿੰਮ ਦਾ ਜਿਹੜਾ ਸੀ ਉਹ ਮੋਟਾਈ ਇਹ ਦੀ ਅੰਗੂਠੇ ਜਿੰਨੀ ਇਹਦੀ ਲੈਂਥ ਜਿਹੜੀ ਸੀ ਮੇਰੇ ਜਿੰਨੀ 6 ਫੁੱਟ ਹੋ ਗਈ ਹਵਾ ਤੇਜ਼ ਵਗੀ ਨੇਰੀ ਵਗੀ ਇਹ ਐਸ ਜਗ੍ਹਾ ਤੋਂ ਇੱਥੋਂ ਜਿਹੜਾ ਸੀ ਵਿਚਾਲਿਓ ਟੁੱਟ ਗਿਆ ਥੋੜਾ ਜਿਹਾ ਜੁੜਿਆ ਰਹਿ ਗਿਆ ਛਤਰੀਏ ਦੀ ਭਾਰੀ ਸੀਗੀ ਤੇ ਥੱਲੇ ਲੱਗ ਗਿਆ ਮੁੜ ਕੇ ਘਰ ਦੇ ਕਹਿਣ ਲੱਗੇ ਮੇਰੇ ਤੋਂ ਛੋਟੇ ਬ੍ਰਦਰ ਨੂੰ ਹੂੰ ਕਹਿੰਦੇ ਵੀ ਇਹਨੂੰ ਕਈ ਦਾ ਟੱਕ ਮਾਰ ਕੇ ਪਟਲੇ ਹੂੰ ਖਰਚਾ ਬਣ ਗਿਆ ਹੂੰ ਮੈਂ ਕਿਹਾ ਨਾ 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 ਆਪਾਂ ਕੋਸ਼ਿਸ਼ ਕਰਾਂਗੇ ਬੰਦੇ ਦੀ ਲੱਤ ਬਾਹਾਂ ਟੁੱਟ ਜੇ ਤਾਂ ਆਪਾਂ ਉਹਨੂੰ ਵੱਡ ਥੋੜਾ ਦੇਨੇ ਹੂੰ ਇਹਦੇ ਵਾਸਤੇ ਮੈਂ ਕੀ ਕੀਤਾ ਮੈਨੂੰ ਕਹਿੰਦੇ ਤੂੰ ਨਵੇਂ ਤਜਰਬੇ ਕਰਦਾ ਹੁੰਦਾ ਮੈਂ ਕਿਹਾ ਕਰਕੇ ਦੇਖੂੰਗਾ ਮੈਂ ਤੂਤ ਦੀ ਛੜੀ ਲਈ ਹੂੰ ਇਹਦੀ ਜਿਹੜੀ ਮੋਟਾਈ ਸੀ ਉਹਦੇ ਨਾਲ ਤੂਤ ਦੀ ਛੜੀ ਪੂਰੀ 5 ਫੁੱਟ 6 ਫੁੱਟ ਜਿੱਥੋਂ ਟੁੱਟਿਆ ਸੀ ਪੂਰੀ ਨਾਲ ਤੇ ਉਹਨੂੰ ਧਾਗੇ ਦੇ ਨਾਲ ਜਿਹੜਾ ਸੀ ਇੱਕ ਤਰ੍ਹਾਂ ਦਾ ਪਲਾਸਟਰ ਲਾਤਾ ਪਲਾਸਟਰ ਕਰਤਾ ਇਹਨੂੰ ਆਹ ਦੇਖੋ ਇੱਥੋਂ ਝ ਠੀਕ ਹੈ ਜੀ ਉਦੋਂ ਬਾਅਦ ਇਹ ਅੱਜ ਦੇਖੋ ਵੀ ਉਸ ਚੀਜ਼ ਨੂੰ ਮੇਰੇ ਖਿਆਲ ਸ਼ਾਇਦ ਘਟੋਕੜ 15 ਸਾਲ ਤੋਂ ਵੱਧ ਹੋ ਗਏ ਦੇਖੋ ਇਹ ਜੱਫੇ ਚੋਂ ਹਟ ਗਈ ਸੀ ਹਾਲੇ ਵੀ ਕਈ ਵਾਰੀ ਪੱਟਣ ਦਾ ਮਨ ਬਣਾ ਕੇ ਉਹ ਪੱਟਿਆ ਨਹੀਂ ਕਿ ਸ਼ਾਇਦ ਕਿਤੇ ਕੁਦਰਤ ਮਿਹਰਬਾਨ ਹੋ ਜਾਏ ਉੱਪਰ ਦਿਖਾ ਦਿਓ ਜੀ ਇੱਕ ਵਾਰੀ ਕਿਉਂਕਿ ਪੂਰੀ ਤਰ੍ਹਾਂ ਸੁੱਕ ਚੁੱਕੀ ਹੁਣ ਇਹਨੂੰ ਪੱਟਾਂਗੇ ਤਾਂ ਸਾਡੀ ਮਜਬੂਰੀ ਹੋਊਗੀ ਘਰ ਦੇ ਵਿੱਚ ਨਾ ਆਪਾਂ ਜਾਨਵਰ ਰੱਖਦੇ ਆ ਕੋਈ ਪੰਛੀ ਰੱਖ ਲੀਏ ਤੇ ਅਸੀਂ ਉਹਨਾਂ ਦੇ ਨਾਂ ਧਰ ਦਿੰਨੇ ਆ ਵੀ ਸਾਡਾ ਇਹ ਫਲਾਣਾ ਸਾਡਾ ਨਾਂ ਧਰ ਦਿੰਨੇ ਤੇ ਬਾਈ ਜੀ ਖਾਸੀ ਤੇ ਤੁਹਾਨੂੰ ਸੁਣਾਵਾ ਇਹਨੇ ਆਪਦੇ ਘਰੇ ਜਿਹੜੇ ਪੌਦੇ ਲਾਏ ਆ ਇਹ ਮੇਰੇ ਬੱਚੇ ਦੇ ਜਨਮ ਦਿਨ ਤੇ ਲਾਇਆ ਸੀ ਇਹਦਾ ਨਾਂ ਆਹਾ ਆ ਮੈਂ ਆ ਫਲਾਣਾ ਦਰਖਤ ਲਾਇਆ ਸੀ ਆ ਮੇਰੇ ਭਰਾ ਦੇ ਜਨਮ ਦਿਨ ਤੇ ਲਾਇਆ ਇਹਦਾ ਨਾਂ ਆਹਾ ਇੰਦਾ ਵੀ ਹੈਗਾ ਇਦਾਂ ਜੀ ਆ ਇਹ ਤੇ ਫੋਕਸ ਕਰੋ ਹੂੰ ਇਹਦਾ ਨਾਂ ਕੀ ਰੱਖਿਆ ਇਹਦਾ ਇਹਦਾ ਨਾਂ ਇਹਨੂੰ ਅਸੀਂ ਜਸ਼ਨ ਦਾ ਪੌਦਾ ਕਹਿੰਨੇ ਹੁੰਦੇ ਜਸ਼ਨ ਜਸ਼ਨ ਦਾ ਪੌਦਾ ਮੇਰੇ ਮੇਰੇ ਬੇਟੇ ਦੇ ਜਨਮ ਦਿਨ ਤੇ ਲਾਇਆ ਸੀ ਤੇ ਇਹਨੂੰ ਤਕਰੀਬਨ 5ਵਾਂ ਸਾਲ ਚੱਲ ਪਿਆ ਲਾਇਆ ਠੀਕ ਹੈ ਜੀ 5ਵਾਂ ਜਾਂ 6ਵਾਂ ਸਾਲ ਚੱਲ ਪਿਆ ਜੀ 5 ਤੋਂ 7 ਸਾਲ ਦੇ ਵਿੱਚ ਦਾ ਸਮਾਂ ਹੋ ਗਿਆ ਹੂੰ ਇਹ ਇਹ ਜਿਹੜਾ ਨਾ ਵੇਖੋ ਇਹ ਪਾਸੇ ਨੂੰ ਜ਼ਿਆਦਾ ਫੈਲਦਾ ਕਿਉਂਕਿ ਪਰਲੇ ਪਾਸੇ ਟੱਲੀ ਹੈ ਠੀਕ ਹੈ ਹਰ ਵਾਰੀ ਇਹਨੂੰ ਕੋਸ਼ਿਸ਼ ਕਰਦੇ ਆ ਕਟਿੰਗ ਕਰਦੇ ਆ ਇਹਦਾ ਨਾਂ ਕੀ ਹੈ ਪੌਦੇ ਦਾ ਇਹ ਇਹ ਜੀ ਅਸਲ ਮੈਂ ਮੇਰੇ ਇੱਕ ਮਿੱਤਰ ਨਾ ਡੇਲੇ ਵਾਲੀ ਤੋਂ ਸ਼ਮਸ਼ੇਰ ਸਿੰਘ ਮੈਂਬਰ ਹੈ ਉਹ ਸੋਹਣਿਆ ਨਾ ਉੱਥੇ ਨਰਸਰੀ ਆ ਨਹਿਰਾ ਦੇ ਨਾਲ ਉਥੋਂ ਉਹਨੇ ਕਹੇ ਬੂਟੇ ਲੈ ਚਲੀ ਮਾਲੀ ਕਹਿੰਦਾ ਵੀ ਛਾਂ ਵਾਲੇ ਥੋੜੇ ਮਤਲਬ ਦੇ ਮੇਰੇ ਕੋਲ ਤਾਂ ਵੀ ਜ਼ਿਆਦਾ ਹੈ ਨਹੀਂਗੇ ਪਰ ਆ ਬੂਟੇ ਪਏ ਆ ਤੁਹਾਡੇ ਕੋਲ ਪੈਸਾ ਵੀ ਨਹੀਂ ਲੈਣਾ ਉਹਨਾਂ ਨੇ ਪੈਸੇ ਤਾਂ ਦੇ ਕੇ ਜਾਵਾਂਗੇ ਉਹ ਮੈਨੂੰ ਘਰੇ ਛੱਡਣ ਆਇਆ ਮੈਨੂੰ ਕਹਿੰਦਾ ਲਾ ਲਾ ਠੀਕ ਹੈ بیٹے ਦਾ ਜਨਮ ਦਿਨ ਕੁਤਰ ਦੇ ਨੇੜੇ ਸੀ ਅਸੀਂ ਇਹ ਲਾ ਲਿਆ بیٹے ਦੇ ਹੱਥੋਂ ਜਸ਼ਨ ਦੇ ਹੱਥੋਂ ਲਵਾ ਤਾ ਦੇਖੋ ਇਹ ਗ੍ਰੀਨ ਹੈ ਹਰਾ ਸੋਹਣਾ ਲੱਗਦਾ ਹੈ ਹਨ ਪਰਲੇ ਪਾਸੇ ਟਾਲੀ ਖੜੀ ਹੈ ਆਪਣੇ ਆਪ ਉਹ ਮੈਂ ਕਿਹਾ ਇਹ ਪੌਦੇ ਦੇ ਨਾਲ ਦਿਖਾਓ ਜੀ ਪਰਲੇ ਪਾਸੇ ਠੀਕ ਹੈ ਕਿਉਂਕਿ ਘਰਾਂ ਦੇ ਵਿੱਚ ਨਾ ਇਹ ਲੱਗੇ ਹੋਏ ਆ ਬਹੁਤ ਇਹ ਬਹੁਤ ਵਧੀਆ ਸ਼ਾਨ ਦਿੰਦੇ ਆ ਬਹੁਤ ਸੰਗੜੇ ਬਣ ਜਾਂਦੇ ਆ ਉਹ ਟਾਲੀ ਆਪਣੇ ਆਪ ਉਹਗੀਆਂ ਨਾਲੇ ਸਾਨੂੰ ਪਤਾ ਕਿ ਕਿਸੇ ਹਿਸਾਬ ਚ ਨਹੀਂ ਆਉਣੀ ਪਰ ਜੇ ਜਮਾਂ ਹੀ ਹਿਸਾਬ ਚ ਨਾ ਆਈ ਤਾਂ ਉਹ ਪੱਟ ਦੇਾਂਗੇ ਮਜਬੂਰੀ ਹੋਵੇ ਲੱਖਾਂ ਦਰਖਤ ਸੜਕਾਂ ਬਣਾਉਣ ਦੇ ਨਾਂ ਤੇ ਪੱਟ ਤੇ ਅਸੀਂ ਆਪਣੇ ਘਰ ਚ ਇੱਕ ਦਰਖਤ ਉਦੋਂ ਪੱਟ ਸਕਦੇ ਜੇ ਉਹ ਤੁਹਾਨੂੰ ਲੱਗੇ ਕਿ ਹਾਂ ਇਹਦੀ ਲੋੜ ਜਿਹੜੀ ਆ ਉਹ ਹੁਣ ਆਪਾਂ ਨੂੰ ਲੱਗਦਾ ਕਿ ਮਜਬੂਰੀ ਆ ਪਟਣਾ ਪੈਣਾ ਆ ਆ ਇਹਦਾ ਤਾਣਾ ਫੁੱਟਿਆ ਇਹਨੂੰ ਵੀ ਨਹੀਂ ਪੱਟਿਆ ਕਾਈ ਦਾ ਟੱਕ ਮਾਰ ਸਕਦੇ ਸੀ ਕਿ ਹੁਣ ਤਾਂ ਨਹੀਂ ਮਨ ਬਣ ਜੇ ਵੀ ਕਿ ਆਪਾਂ ਇਹ ਹਲੇ ਨਹੀਂ ਜੀ ਹਲੇ ਹਲੇ ਕੋਈ ਮਨ ਦੱਸ ਵੀ ਦਿਵੇਂ ਕੋਈ ਗੱਲ ਨਹੀਂ ਐ ਇਧਰ ਕਰੋ ਜੀ ਆਹ ਡੇਕ ਵਾਲੇ ਪਾਸੇ ਕਰੋ ਇਹ ਬ੍ਰਹਮਾ ਡੇਕ ਹੈ ਹੂੰ ਠੀਕ ਹੈ ਇਹ ਜਿਹੜਾ 2021 ਦੇ ਵਿੱਚ ਮੇਰਾ ਭਤੀਜਾ ਵੱਡੇ ਬਦਲ ਬੇਟਾ ਕੈਨੇਡਾ ਦੇ ਵਿੱਚ ਜਸਮੀਤ ਸਿੰਘ ਬਰਾੜ ਉਹਨੂੰ ਅਸੀਂ ਮੀਤਾ ਕਹਨੇ ਇਹਨੂੰ ਮੀਤੇ ਵਾਲੀ ਨੇ ਮਾਣੇ ਹੁੰਨੇ ਅਸੀਂ ਅੱਛਾ ਸਰ ਨਾਂ ਧਰਤੇ ਹਾਂ ਇਹਨੂੰ ਮੀਤੇ ਵਾਲੀ ਨੇ ਮਾਣੇ ਹੁੰਨੇ ਉਹ ਮੀਤੇ ਵਾਲੀ ਨੇ ਮਾ ਥੱਲੇ ਫਲਾਨੀ ਚੀਜ਼ ਪਈ ਐ ਪਾਣੀ ਪਾਣੀ ਵਿੱਚ ਨਮ ਰਹੇਗੀ ਮੀਤੇ ਵਾਲੀ ਨਮ ਰਹੇਗੀ ਇਧਰਲੇ ਪਾਸੇ ਆਓ ਇਹ ਨਵਾਂ ਮਕਾਨ ਬਣਾਇਆ ਆਪਾਂ ਬਾਹਰਲੇ ਪਾਸੇ ਫੋਕਸ ਕਰੋ ਜੀ ਕੈਮਰਾ ਤੁਹਾਡਾ ਕਿਉਂਕਿ ਕੰਧ ਦੇ ਪਰਲੇ ਪਾਸੇ ਵੀ ਜਿਹੜਾ ਮ 5 ਫੁੱਟ ਜਗ੍ਹਾ ਜਿਹੜੀ ਐ ਉਸ ਅਸੀਂ ਆਪਣੀ ਛੱਡੀ ਹੋਈ ਐ ਜੇ ਮੈਂ ਤੁਹਾਨੂੰ ਬਾਹਰ ਤੋਂ ਦਿਖਾ ਦਿਆਂ ਤਾਂ ਤੁਹਾਨੂੰ ਹੋਰ ਵੀ ਦ੍ਰਿਸ਼ਵਤੀ ਲੱਗੂ ਆਹ ਟਾਲੀ ਖੜੀ ਐ ਤੇ ਉਹ ਟਾਲੀ ਖੜੀ ਐ ਉਹਦੇ ਥੱਲੇ ਵਰਕੈਨ ਖੜੀ ਐ ਉਹਦੇ ਨਾਲ ਤੂਤ ਖੜਾ ਹਮ ਮਿਸਤਰੀ ਨੇ ਆਖਿਆ ਨੌਕਟਣ ਵੇਲੇ ਮਿਸਤਰੀ ਕਹਿੰਦਾ ਕਿ ਪੱਟ ਦਿਓ ਜੀ ਤਣੇ ਜਿਹੜੇ ਆ ਨਾ ਅੰਦਰ ਕਮਰਿਆਂ ਚ ਆ ਜਾਣਗੇ ਮੈਂ ਕਿਹਾ ਯਾਰ ਨਹੀਂ ਤਣੇ ਛੱਡ ਚਾਹੇ ਦਰਸਤੀ ਉੱਗੋ ਪਏ ਅੰਦਰ ਜੀ ਠੀਕ ਐ ਇਹ ਪੱਟੇ ਨਹੀਂ ਜਾਣਗੇ ਕਿਉਂਕਿ ਇਹਨਾਂ ਨੂੰ ਤਾਂ ਸੰਭਾਲ ਕੇ ਰੱਖਿਆ ਇਹ ਬੇਸ਼ੱਕ ਆਪਣੇ ਆਪ ਉੱਗਿਆ ਪਰ ਇਹਨਾਂ ਦੇ ਨਾਲ ਇੱਕ ਇੱਕ ਸਾਂਝ ਬਣੀ ਹੋਈ ਐ ਜੀ ਦੇਖੋ ਬੇਸ਼ੱਕ ਆ ਸਧਾਰਨ ਘਰ ਚ ਰਹਿੰਦੇ ਹੋਈਏ ਪਰ ਹਾਰ ਸ਼ਿੰਗਾਰ ਬਹੁਤ ਜ਼ਰੂਰੀ ਹੁੰਦਾ ਵਿਖੀ ਜੀ ਵਿਖਾ ਦਿਓ ਬਕਾਇਦਾ ਫੁੱਲ ਲਾਏ ਬਕਾਇਦਾ ਫੁੱਲ ਲਾਏ ਤਾਂ ਕਿ ਮੱਥੇ ਲੱਗਣ ਤੇ ਮੱਥਾ ਹਾਂ ਤੇ ਖਿੜੇ ਰਹੀਏ ਠੀਕ ਹੈ ਸ਼ੌਕ ਵੀ ਆ ਠੀਕ ਹੈ ਹੁਣ ਮੈਂ ਤੁਹਾਨੂੰ ਇਧਰਲੇ ਪਾਸੇ ਦਿਖਾਉਣਾ ਪਹਿਲਾਂ ਵਿਖੀ ਜੀ ਇਧਰ ਆਜੋ ਇਸ ਜਗ੍ਹਾ ਤੇ ਨਾ ਉਤਰਾ ਜੀ ਇੱਥੇ ਜਿਹੜੇ ਤਿੰਨ ਦਰਖਤ ਵੱਡੇ ਹੁੰਦੇ ਸੀ ਹੂੰ ਬਹੁਤ ਵੱਡੇ ਟਾਲੀ ਦੇ ਦਰਖਤ ਹੁੰਦੇ ਇੱਥੇ ਹੁੰਦਾ ਸੀ ਇੱਥੇ ਹੁੰਦਾ ਸੀ ਤੇ ਇੱਥੇ ਹੁੰਦਾ ਸੀ ਹੁਣ ਤੁਸੀਂ ਦੇਖੋ ਕਿ ਜਿਹੜਾ ਮਕਾਨ ਆ ਨਵਾਂ ਉਹ ਉੱਥੇ ਪਤਾ ਨਾ ਮੂਰੇ ਵਿੜਾ ਜਿਆਦਾ ਛੱਡਿਆ ਨਾ ਪਿੱਛੇ ਵਿੜਾ ਛੱਡਿਆ ਨਹੀਂ ਛੱਡਿਆ ਨਾ ਕਾਰਨ ਕਿ ਦਰਖਤ ਨਹੀਂ ਪਟਣਾ ਆਪਣੇ ਆਪ ਸੁੱਕੀਆਂ ਟਾਲੀਆਂ ਸਿਉਂਖ ਲਾ ਕੇ ਉਦੋਂ ਬਾਅਦ ਦੇ ਵਿੱਚ ਇੱਥੇ ਜਿਹੜੇ ਦਰਖਤ ਸੀ ਨਾ ਉਹਨਾਂ ਨੂੰ ਨਿਪਟਾਇਆ ਹਾਲਾਂਕਿ ਇਹਨੂੰ ਅਸੀਂ 10 15 20 ਫੁੱਟ ਹੋਰ ਪਿੱਛੇ ਕਰ ਸਕਦੇ ਸੀ ਜੀ ਆਹ ਦੇਖੋ ਜੀ ਅਧਰਲੇ ਪਾਸੇ ਆ ਨਿੰਮ ਲੱਗੀ ਹੋਈ ਹੈ ਹੂੰ ਦੇਖੋ ਇਹ ਨਾਂ ਕੀ ਦਿੰਦੇ ਐ ਇਹ ਇਹ ਤਾਂ ਮੇਰੇ ਤੇ ਮੇਰੀ ਵਾਈਫ ਦੇ ਨਾਂ ਤੇ ਆ ਕੀ ਨਾਂ ਰੱਖਤਾ ਫਿਰ ਇਹਦਾ ਨਹੀਂ ਇਹਦਾ aniversery ਆ ਹੋਰ ਕੀ ਆ aniversery ਹੈ ਹਾਂ ਐਸ ਕੀ ਕਿਉਂਕਿ ਮਾਰਚ ਦੇ ਵਿੱਚ ਮੇਰੀ anniversary ਹੁੰਦੀ ਹੈ anniversary ਤੇ ਅਸੀਂ ਇਹਨੂੰ ਲਾਇਆ ਜੀ ਉਹ ਮਾਰਚ ਦੇ ਮਹੀਨੇ 8 ਮਾਰਚ ਨੂੰ ਉਸ ਤੋਂ ਬਾਅਦ ਹੁਣ ਤੱਕ ਤੁਸੀਂ ਦੇਖੋ ਕਿ 4-5 ਮਹੀਨਿਆਂ ਦੇ ਵਿੱਚ ਇਹਨੇ ਇੰਨੀ ਗਰੋਥ ਕਰ ਲਈ ਇਸ ਤੋਂ ਬਿਨਾ ਫਾਲਦਾਰ ਬੂਟੇ ਲਾਉਣੇ ਆ ਠੀਕ ਹੈ ਕਿ ਹਰ ਮਨ ਬਣਿਆ ਵੀ ਹੁਣ ਹਰ ਨਵਰਸ ਦਿਨ ਅਪਲਾਈ ਕਰ aniversery ਜਨਮ ਦਿਨ ਕੁਛ ਮਰਜੀ ਹੈ ਕੱਲਾ ਕੇਕ ਕੱਟਣਾ ਜ਼ਰੂਰੀ ਨਹੀਂ ਸਮਝਦੇ ਸੀ ਅਸੀਂ ਕਹਿੰਨੇ ਕਿ ਦਰਖਤ ਪਹਿਲਾਂ ਠੀਕ ਹੈ ਜੀ ਮੈਂ ਉਹਨਾਂ ਬਦਵਾਨਾਂ ਵਾਸਤੇ ਗੱਲ ਕਰ ਰਿਹਾ ਆ ਔਨ ਕੈਮਰਾ ਜਿਹੜੇ ਬੰਦੇ ਘਰੇ ਬੈਠ ਕੇ ਕਹਿੰਦੇ ਆ ਨਾ ਕਿਸਾਨ ਨੇ ਆ ਸਾੜਤਾ ਉਹ ਸਾੜਤਾ ਯਾਰ ਬੋਲਣਾ ਹੈ ਨਾ ਤੇ ਲੁਧਿਆਣੇ ਦਾ ਜਿਹੜਾ ਉਹ ਕੈਮੀਕਲ ਯੁਕਤ ਪਾਣੀ ਇੰਨੇ ਚਿਰ ਦਾ ਸਤਲੂ ਦੇ ਦਰਿਆ ਤੇ ਰਾਜਸਥਾਨ ਨੂੰ ਕੈਂਸਰ ਵੰਡਦਾ ਉੱਥੇ ਬੋਲੋ ਇਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ ਕਿ ਦੇਖੋ ਕਿੱਥੇ ਕਿੱਥੇ ਕੁਦਰਤ ਨਾਲ ਪਿਆਰ ਰੱਖਿਆ ਜੀ ਵਾਹ ਵੈਰੀ ਗੁੱਡ ਜਿਵੇਂ ਕਿ ਜਵਾਨੀ ਵੇਲੇ ਜਦੋਂ ਇਹ ਸਦੂਖ ਬੰਦਰ ਹੁਣ ਤਾਂ ਬਣਾਇਆ ਵੀ ਨਹੀਂ ਜਾਂਦਾ ਅਸੀਂ ਵੀ ਕੰਮ ਕਰਦੇ ਆਂ ਤੇ ਸਾਥੋਂ ਵੀ ਨਹੀਂ ਬਣਾਨਾ ਇਹ ਕਿਨੀ ਮਿਹਨਤ ਦੇ ਨਾਲ ਇਹਨੂੰ ਪੱਤੀਆਂ ਨਾਲ ਮੜਿਆ ਹੋਇਆ ਹੈ ਹਨਾ ਦੇਖੀਂ ਦਿਖਾਓ ਇਧਰਲੇ ਪਾਸਿਓਂ ਆ ਕੇ ਤੇ ਇਹ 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 ਜਿਹੜੀ ਜੇ ਲੱਕੜ ਲੱਗਦੀ ਸੀ ਨਾ ਨਾਲੇ ਹਾਲਾਂਕਿ ਇਹਦੇ ਵਿੱਚ ਵੇਸਟੇਜ ਹੈ ਹਾਂ ਕੁਛ ਨਹੀਂਗਾ ਬੋਰੀਆਂ ਹੋਗੀਆਂ ਖਾਲੀ ਪੁਰਾਣੇ ਕੱਪੜੇ ਹੋਗੇ ਉਹਦੇ ਵਿੱਚ ਕੁਝ ਵੀ ਨਹੀਂਗਾ ਉਦਾਂ ਦਾ ਵੀ ਕੋਈ ਆ ਕੋ ਮਤਲਬ ਦੀ ਸੀ ਸ਼ੀਸ਼ੇ ਸ਼ੀਸ਼ੇ ਲੱਗੇ ਹੋਏ ਠੀਕ ਹੈ ਇਹਗਾ ਚਿੱਜਾਂ ਪੱਤੀਆਂ ਲੱਗੀਆਂ ਹੁੰਦੀਆਂ ਨੇ ਹਰ ਹਰ ਦੀਵਾਲੀ ਤਾਰਾ ਜੀ ਇਹਦੀ ਝਾੜ ਪੁੰਝ ਕਰਦੇ ਹੂੰ ਠੀਕ ਹੈ ਉਮਰੀ ਰੂਹ ਨਾ ਝਾੜ ਪੁੰਝ ਕਰਦੇ ਆ ਕੀ ਪਤਾ ਕਿ ਇਹਦੇ ਦਾਦੀ ਦੀ ਪਰਦਾਦੀ ਦੀ ਜਿਹਦਾ ਹੈਗਾ ਉਹਦੀ ਆਤਮਾ ਕਿਦੇ ਬੈਠੀ ਵੇਖਦੇ ਹੋਏ ਬੈਠੀ ਹੈਵੇਂ ਪੋਤੇ ਦੇ ਇਧਰਲੇ ਪਾਸੇ ਧਿਆਨ ਮਾਰੋ ਟੋਕਰੀ ਲੱਗੀ ਹੈ ਇੱਥੇ ਕਬੂਤਰ ਬੈਠਦਾ ਆਮ ਲੋਕ ਕਹਿੰਦੇ ਘਰੇ ਕਬੂਤਰ ਨਹੀਂ ਹੋਣੇ ਚਾਹੀਦੇ ਇੱਥੇ ਕਬੂਤਰ ਬੈਠਦਾ ਬੰਦਾ ਸਫਾਈ ਕਰੀ ਜਾਂਦਾ ਕਰਕੇ ਉੱਡ ਗਿਆ ਉਧਰਲੇ ਪਾਸੇ ਨਿਗਾ ਮਾਰੋ ਜੀ ਕਣਕਲ ਡਰਾਮੇ ਦੇ ਉੱਪਰ ਤੇਲ ਕੱਢਣ ਵਾਲਾ ਪੰਪ ਪਿਆ ਆਪਣਾ ਡਰਮ ਦੇ ਵਿੱਚੋਂ ਵੀਜਲ ਕੱਢਣ ਵਾਲਾ ਉਹਦੇ ਉੱਪਰ ਕੁੱਕ ਜੀ ਦਾ ਲੜਾ ਹੈ ਹੂੰ ਤੀਜੀ ਵਾਰ ਬੱਚੇ ਕੱਢਣ ਨੂੰ ਤਿਆਰ ਆ ਮੈਂ ਇੱਕ ਵੀਡੀਓ ਵੀ ਮਹੀਨਾ ਪਹਿਲਾਂ ਪਾਈ ਸੀ ਉਦੋਂ ਦੂਜੀ ਵਾਰ ਆਪਣੇ ਬੱਚੇ ਇੱਥੇ ਕੱਢ ਕੇ ਪਾਲ ਕੇ ਲੈ ਗਈ ਸੀ ਹੁਣ ਫੇਰ ਉਹਦੇ ਆਂਡੇ ਦਿੱਤੇ ਹੋਏ ਆ ਨਹੀਂ ਇੱਕ ਮੈਂ ਤੁਹਾਡੇ ਫੇਰ ਉਹੀ ਵੀਡੀਓ ਕੱਟਣੀ ਪੈਂਦੀ ਆ ਮੈਨੂੰ ਜਿਵੇਂ ਹੁਣ ਪੰਪ ਪਿਆ ਹੈ ਜੀ ਤੇ ਕਈ ਵਾਰ ਆਪਾਂ ਨੂੰ ਹੁਣ ਜਿਹੜੇ ਸੀਜ਼ਨ ਚੱਲ ਪਿਆ ਤੇਲ ਕੱਢਣਾ ਡਰਮ ਦੇ ਵਿੱਚੋਂ ਉਹ ਲੱਗਦਾ ਆਪਾਂ ਨੂੰ ਪੰਪ ਚਾਹੀਦਾ ਯਾ ਲਾ ਆਮ ਤੌਰ ਤੇ ਬੰਦਾ ਕਹੀ ਕਹਿੰਦੇ ਨਹੀਂ ਯਾਰ ਪੰਪੀ ਗਵਾਂਢ ਕਦਾ ਮੰਗ ਲੈਣਿਆ ਤੇ ਆ ਬੱਚੇ ਨੇ ਨਹੀਂ ਛੇੜਨੇ ਜਿੰਨੀ ਜਿੰਨੀ ਮਰਜ਼ੀ ਲੋਡ ਪੈ ਜੇ ਜੀ ਇਹਨੂੰ ਨਹੀਂ ਹਲਾਵਾਂਗੇ ਅਸੀਂ ਜੇ ਇਹਦੇ ਵਿੱਚੋਂ ਬੱਚੇ ਲੈ ਗਈ ਉਦੋਂ ਬਾਅਦ ਇਹਨੂੰ ਲਾਧੀਏ ਵੱਖਰੀ ਗੱਲ ਆ ਆਲਣੇ ਲੱਗੇ ਹੋਇਆ ਐ ਸਾਲ ਦੇ ਚ ਕਾਟੋ ਪਹਿਲਾਂ ਕਾਲੀਆਂ ਚਿੜੀਆਂ ਆਪਣੇ ਬੱਚੇ ਕੱਢ ਕੇ ਲੈ ਕੇ ਗਈਆਂ ਇਹਨਾਂ ਦੋ ਆਲਣੇ ਚ ਫਿਰ ਕਾਟੋ ਨੇ ਘਰਵਨ ਵਾਲਾ ਕਾਟੋ ਆਪਣੇ ਬੱਚੇ ਪਾਲ ਕੇ ਲੈ ਕੇ ਗਈ ਠੀਕ ਹੈ ਜੀ ਕੁਦਰਤ ਨਾਲ ਪਿਆਰ ਹੈ ਸਵੇਰ ਦੇ ਟਾਈਮ ਜਿਵੇਂ ਬਜ਼ੁਰਗ ਆਪਣੇ ਰੋਟੀਆਂ ਨਹੀਂ ਰਾਬੋ ਬੱਚੀ ਤੇ ਰਹੇਗੀ ਦਿਖਾਉਣ ਆ ਖੁੰਡੀ ਬੇਬੇ ਦੀ ਫਿਰ ਇਹ ਬਾਪੂ ਦੀ ਹੈ ਜੀ ਅੱਛਾ ਇਹ ਖੁੰਡੀ ਬਾਪੂ ਦੀ ਹੈ ਹਾਂ ਐ ਬਾਪੂ ਨੂੰ ਜਿਹੜਾ ਨਾ ਯੂਰਿਕ ਐਸਿਡ ਦੀ ਪ੍ਰੋਬਲਮ ਆ ਗਈ ਸੀ ਉਹਨਾਂ ਦਾ ਪੈਰ ਖਰਾਬ ਹੋ ਗਿਆ ਸੀ ਫਿਰ ਉਹਨਾਂ ਦਾ ਉਦੋਂ ਬਾਅਦ ਆਪਰੇਸ਼ਨ ਹੋਇਆ ਸੀ ਕਾਫੀ ਮਤਲਬ ਨਾ ਆਪਰੇਸ਼ਨ ਹੀ ਹੋਇਆ ਸੀਗਾ ਇਲਾਜ ਤੇ ਬਹੁਤ ਲੰਮਾ ਟਾਈਮ ਲੱਗਿਆ ਸੀ ਫਿਰ ਉਹ ਥੋੜੀ ਪ੍ਰੋਬਲਮ ਫਿਰ ਉਹ ਆ ਖੁੰਡੀ ਸੀ ਬਾਪੂ ਕੋਲ ਬਾਪੂ ਸਾਡੇ ਮਾਗਰ ਵਗਾ ਕੇ ਵੀ ਮਾਰਦਾ ਹੁੰਦਾ ਸੀ ਕਦੇ ਮੇਰੇ ਮੈਂ ਫਿਰ ਉਹੀ ਗੱਲ ਵੀ ਜਿਵੇਂ ਖੁੰਡੀ ਹੈ ਆਮ ਤੌਰ ਤੇ ਬੁੜੀਆਂ ਇਸ ਗੱਲ ਦੀ ਵਿਚਾਰ ਕਰਦੀਆਂ ਖੁੰਡੀ ਹੋਈ ਪੈ ਸੱਟ ਭਰੀ ਗਾਂ ਵਾਲਾ ਬੰਦਾ ਨਾ ਖੁੰਡੀ ਦੇ ਤੁਰੇ ਘੋੜੇ ਵਰਗਾ ਤੁਰੇ ਆਮ ਤੌਰ ਤੇ ਲੋਕ ਕਹਿੰਦੇ ਆ ਘਰ ਦੇ ਵਿੱਚ ਫੋਟੋ ਜਿਹੜੀ ਲਾਉਣੀ ਚਾਹੀਦੀ ਵੀ ਫੁੱਲਾਂ ਦੀ ਲਾਓ ਵੀ ਫੁੱਲਾਂ ਵਾਂਗੂ ਖਿੜਿਆ ਰਵੇ ਬੰਦਾ ਘੋੜੇ ਵਾਂਗੂ ਚੱਲੇ ਘੋੜੇ ਵਰਗੇ ਦੀ ਤੋਰ ਹੋਵੇ ਘੋੜੇ ਵਾਂਗੂ ਤੰਦਰੁਸਤ ਰਹੇ ਤੇ ਐਦਾਂ ਕਿਹਾ ਨੇ ਬੁਢਾਗਿਆਂ ਨੇ ਕੰਸੈਟ ਹੋਉਂਦੀ ਪਈ ਨਹੀਂ ਇਹ ਵਹਿਮ ਹੈ ਜੀ ਸਾਰੇ ਅਸੀਂ ਬਜ਼ੁਰਗਾਂ ਦੀ ਕੋਈ ਚੀਜ਼ ਪਈ ਆ ਨਾ ਤੇ ਅਸੀਂ ਉਹਨੂੰ ਰੱਖ ਕੇ ਰਾਜੀ ਆਂ ਕਿਉਂਕਿ ਆ ਦੇਖੋ ਆ 40 ਤੋਂ ਵੱਧ ਸਾਲ ਪੁਰਾਣਾ ਐ ਤਾਂ ਇਧਰਲੇ ਪਾਸੇ ਲਿਓ ਵਿੱਕੀ ਜੀ ਤੁਹਾਨੂੰ ਇਧਰ ਪਹਿਲਾਂ ਦਰਸ਼ਨ ਕਰਾਵਾਂ ਇੱਥੇ ਜਦੋਂ ਪੈਂਡਾਲੇ ਘਰ ਦੇ ਵਿੱਚ ਰਹਿੰਦੇ ਆ ਇੱਥੇ ਮਾਲ ਡੰਗਰ ਸੀ ਕਿਉਂਕਿ ਹੁਣ ਤਾਂ ਅੱਜ ਕੱਲ ਦਾ ਸਟੈਂਡਰਡ ਹੋ ਗਿਆ ਕਿ ਪਸ਼ੂ ਰੱਖਦੇ ਨੇ ਦੁੱਧ ਮੋਨ ਦਾ ਲੈਣੇ ਆਪਾਂ ਸਾਰੇ ਇਧਰ ਦੇਖੋ ਕਿੰਨਾ ਨੀਮਾ ਦੇਖੋ ਤਕਰੀਬਨ ਆਮ ਆਪਣੇ ਘਰ ਦੇ ਨਾਲੋਂ ਵਿਕੀ ਜੀ ਮੈਂ ਕਹਿੰਦਾ ਤਾਰਾ ਜੀ ਦੇਖੋ ਕਿ ਘਟੋ ਘੜ 5 6 7 ਫੁੱਟ ਨੀਮਾ ਹੈਗਾ ਭਰਤਾ ਪਈ ਇਹਦੇ ਨਾਲ ਦਿਲ ਉੱਚੇ ਹੁੰਦੇ ਇਹਦੇ ਹਾਂ ਇਹ ਤੂੜੀ ਵਾਲੀ ਖੁੱਡੀ ਜਿਹਨੂੰ ਆਪਾਂ ਕਹਿੰਦੇ ਨੇ ਉਹ ਹੁੰਦੀ ਸੀ ਇਸ ਜਗ੍ਹਾ ਤੇ ਇਧਰੋਂ ਇਧਰ ਦੀ ਆਉ ਵਿਕੀ ਜੀ ਇਧਰ ਦੀ ਆਉ ਇਸ ਜਗ੍ਹਾ ਤੇ ਜਿਹੜੀ ਆ ਕੰਦ ਇਹਦੇ ਨਾਲ ਬਰਾਂਡੇ ਹੁੰਦੇ ਸੀ ਆ ਜਿਹੜਾ ਢਾਟ ਆ ਇਹ ਤੂੜੀ ਵਾਲਾ ਠੀਕ ਹੈ ਹੂੰ ਇਧਰ ਘੁੰਮ ਜੋ ਚੁੱਲ੍ਹੇ ਚੌਂਕੇ ਵਾਲ ਨੂੰ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾ ਦਈਏ ਆ ਦੇਖੋ ਹੁਣ ਤੱਕ ਵੀ ਚੁੱਲ੍ਹਾ ਬਾਲਦੇ ਹੁਣ ਵੀ ਮੈਂ ਬਿਲਕੁਲ ਆ ਦੇਖੋ ਜੀ ਤੁਹਾਡੇ ਸਾਹਮਣੇ ਹੈ ਐ ਨਹੀਂ ਗੱਲ ਹੈਗੀ ਸਰਦੀ ਦੇ ਵਿੱਚ ਆਪਾਂ ਕਈ ਵਾਰੀ ਸਾਗ ਬਣਾਉਣਾ ਹੈ ਆਪਾਂ ਖੋਆ ਘੜਨਾ ਆਪਾਂ ਕੁਝ ਕਰਨਾ ਚੁੱਲ੍ਹੇ ਚੱਲਦੀ ਹਾਲਤ ਦੇ ਵਿੱਚ ਹੈ ਗਰਮੀ ਦੇ ਵਿੱਚ ਆਪਾਂ ਚੁੱਲ੍ਹਾ ਅੱਜਕੱਲ ਨਹੀਂ ਬਾਲਦੇ ਸਰਦੀ ਦੇ ਵਿੱਚ ਹੀ ਬਾਲਦੇ ਹਾਂ ਸਿਲੰਡਰ ਆ ਗਏ ਨਾ ਸਿਲੰਡਰ ਆ ਗਏ ਸੌਖਾਪਨ ਹੋ ਗਿਆ ਲੋਕਾਂ ਨੂੰ ਸੌਖਾ ਹੋ ਗਿਆ ਸੋਲ ਹੋ ਗਏ ਹੁਣ ਆਪਾਂ ਗੱਲ ਕਰੀਏ ਉਸ ਵਿਰਾਸਤ ਦੀ ਜਿਹੜੀ ਮੈਂ ਕਹਿ ਰਿਹਾ ਸੀ ਕਿ ਚਾਉਂਦਿਆਂ ਹੋਇਆਂ ਵੀ ਨਾ ਕਈ ਵਾਰੀ ਬੰਦਾ ਚਾਹੁੰਦਾ ਨਹੀਂ ਹੁੰਦਾ ਹੁਣ ਆ ਕੰਦ ਹੁਣੇ ਹੁਣੇ ਢਾਤ ਹੀ ਇਹਨਾਂ ਨੇ ਜੀ ਕਿਉਂਕਿ ਹੌਲੀ ਹੌਲੀ ਜਿਹੜਾ ਨਾ ਮਕਾਨ ਜਿੰਨਾ ਮਰਜ਼ੀ ਮਜ਼ਬੂਤ ਬਣਾ ਲਓ ਉਹਦੀ ਹਾਲਤ ਜਿਹੜੀ ਹੌਲੀ ਹੌਲੀ ਖਸਤਾ ਹੁੰਦੀ ਹੈ ਖਸਤਾ ਹੁੰਦੀ ਹੈ ਤਾਂ ਨਾ ਚਾਉਂਦਿਆਂ ਵੀ ਹੁਣ ਜਿਹੜੇ ਆਪਾਂ ਬਣਾਵਾਂਗੇ ਜਦੋਂ ਆਪਣੇ ਬੱਚਿਆਂ ਨੂੰ ਵੱਡੇ ਹੋ ਕੇ ਢਾਉਣੇ ਪੈਣਗੇ ਉਹਨਾਂ ਦੇ ਵੀ ਇੱਕ ਵਾਰੀ ਮਨ ਨੂੰ ਠੇਸ ਪ ਆਜੋ ਨੇੜੇ ਹਾਂ ਉਹ ਘਾਵਤ ਹੁੰਦੀ ਰੁੱਤ ਨਵੇਂ ਦੀ ਆਈ ਹੈ ਹਾਂ ਛੱਡ ਗਏ ਪੁਰਾਣੇ ਰੁੱਤ ਨਵੇਂ ਦੇ ਦੇਖੋ ਕਿ ਸਮਾਂ ਬਦਲਦਾ ਰਹਿੰਦਾ ਪਰ ਸਮੇਂ ਦੇ ਨਾਲ ਜਿਹੜਾ ਨਾ ਮੈਂ ਕਹਿੰਦਾ ਕਿ ਬੰਦੇ ਦਾ ਦਿਮਾਗ ਜਿਹੜਾ ਉਹ ਦਿਮਾਗ ਜੇ ਜਿੰਨਾ ਆਪਾਂ ਜ਼ਿਆਦਾ ਫਾਰਵਰਡ ਕਰੀ ਜਾਂਦੇ ਉਹਦੇ ਨਾਲ ਅਸੀਂ ਬਹੁਤ ਬੈਕਫੁੱਟ ਤੇ ਤੁਰੇ ਜਾਂਦੇ ਆ ਅੰਦਰ ਆ ਜਾਓ ਜੀ ਤੁਹਾਨੂੰ ਦਿਖਾਵਾਂਗੇ ਦੇਖੋ ਇਹ ਚੀਜ਼ਾਂ ਜਿਹੜੀਆਂ ਅਸੀਂ ਨਾ ਉਹਨਾਂ ਨੂੰ ਦੇਖ ਕੇ ਇਹਨਾਂ ਨੂੰ ਦੇਖ ਕੇ ਆਨੰਦ ਆਊਗਾ ਉੱਪਰ ਦਿਖਾਓ ਦੇਖੋ ਇਹ 35 ਸਾਲ ਤੋਂ ਵੱਧ ਪੁਰਾਣੇ ਇਹ ਕਮਰੇ ਬਣੇ ਹੋਏ ਆ ਜੀ ਆ ਸਾਡੇ ਬਾਪੂ ਸਾਹਿਬ ਬਾਪੂ ਜੀ ਦੀ ਵਿਰਾਸਤ ਹੈ ਜੀ ਮੁਖਤਿਆਰ ਸਾਉਂਡ ਸਰਵਿਸ ਆ ਮਾਰਦੇਓ ਕਲੋਜ਼ਰ ਤੇ ਹੂੰ ਠੀਕ ਹੈ ਫਾਦਰ ਸਾਹਿਬ ਜਿਹੜੇ ਆ ਜਦੋਂ ਜੈਤੋ ਵਾਲਾ ਤਾਰੀ ਹੂੰ ਸਾਉਂਡ ਦਾ ਕੰਮ ਕਰਦੇ ਸੀ ਤੇ ਫਾਦਰ ਸਾਹਿਬ ਉਹਨਾਂ ਤੋਂ ਕੰਮ ਸਿੱਖ ਕੇ ਦੇ ਸ਼ੁਰੂ ਕੀਤਾ ਸੀ ਉਦੋਂ ਜੱਟ ਜ਼ਿਮੀਂਦਾਰ ਬੰਦੇ ਇਹ ਕੰਮ ਕਰਦੇ ਨਹੀਂ ਹੁੰਦੇ ਸੀ ਅਜੇ ਤੋਂ 50 60 ਸਾਲ ਪਹਿਲਾਂ ਫਾਦਰ ਸਾਹਿਬ ਨੇ ਕੀਤਾ ਸੀ ਹੁਣ ਚਲੋ ਚਲਾ ਰਿਹਾ ਵੱਡੇ ਬ੍ਰਦਰ ਹਣਾ ਹੂੰ ਹੁਣ ਇਹਨੂੰ ਐਜ਼ ਅ ਸਟੋਰ ਵਰਤ ਰਹੇ ਕਿਉਂਕਿ ਨਵੇਂ ਮਕਾਨ ਦੇ ਵਿੱਚ ਰੈਸ਼ ਹੋਗੀ ਸਹੀ ਹੈ ਠੀਕ ਹੈ ਪਰ ਇਹ ਚੀਜ਼ਾ ਇਹਨਾਂ ਠੀਕ ਹੈ ਕਿਉਂਕਿ ਉੱਪਰ ਡਿੱਗਣ ਵਾਲਾ ਪੈਗਣੇ ਕਿ ਇਹਨੂੰ ਇਹਨੂੰ ਢੇੜ ਲਓ ਇਹਨੂੰ ਟਾ ਲਓ ਹਨਾ ਪਰ ਇਹ ਚੀਜ਼ਾਂ ਕਿੰਨੀਆਂ ਵਧੀਆ ਸੀ ਤਾਂ ਅਸੀਂ 10 ਜੀਆਂ ਦਾ ਪਰਿਵਾਰ ਬੇਬੇ ਬਾਪੂ ਤਿੰਨ ਭਰਾ ਸਾਡੀਆਂ ਵਾਈਫ ਸਾਡੇ ਬੱਚੇ ਇਸ ਜਗ੍ਹਾ ਤੇ ਬੈਠ ਕੇ ਅਸੀਂ ਬਹੁਤ ਨਾ ਆ ਮਜੇ ਤੇ ਮਾਰੋ ਜੀ ਇੱਕ ਵਾਰੀ ਇੱਥੇ ਜਦੋਂ ਸਾਡੇ ਮੰਮੀ ਬਿਮਾਰ ਹੋਗੇ ਸੀ ਹੂੰ ਕਾਫੀ ਲੰਮੀ ਬਿਮਾਰੀ ਚੱਲੀ ਉਸ ਤੋਂ ਬਾਅਦ ਉਹਨਾਂ ਦੀ 2001 ਦੇ ਵਿੱਚ ਮਤਲਬ ਉਹ ਸਰੀਵਿ ਵਿਛੋੜਾ ਦੇ ਗਏ ਸੀ ਸਾਨੂੰ ਇੱਥੇ ਪਏ ਹੁੰਦੇ ਸੀ ਅੱਜ ਵੀ ਇਹਨਾਂ ਕਮਰਿਆਂ ਦੇ ਵਿੱਚ ਆ ਕੇ ਲੱਗਦਾ ਕਿ ਯਾਰ ਇੱਥੇ ਵੀ ਬੀਬੀ ਹੁੰਦੀ ਸੀ ਹੂੰ ਠੀਕ ਹੈ ਬਾਹਰਲੇ ਪਾਸੇ ਜਿਹੜਾ ਬਰਾਂਡਾ ਬਣਿਆ ਬਾਪੂ ਜਦੋਂ ਬਿਮਾਰ ਰਹਿੰਦਾ ਲੱਭੀ ਤੋ ਕਹਿੰਦੇ ਨਹੀਂ ਮੈਨੂੰ ਬਾਹਰ ਉੱਥੇ ਢਾ ਕੇ ਦਿਓ ਮੰਜਾ ਉੱਥੇ ਬੈੰਦੇ ਹੁੰਦੇ ਸੀ ਆਹ ਚੀਜ਼ਾਂ ਜਿਹੜੀਆਂ ਨਾ ਇਹ ਹੁਣ ਅਮੈਂ ਕਿਉਂ ਕੈਮਰੇ 'ਚ ਕੈਦ ਕਰ ਰਿਆ ਇਹਨਾਂ ਨੂੰ ਹੂੰ ਕਿ ਇਹ ਚੀਜ਼ ਇੱਕ ਦਿਨ ਤੁਹਾਨੂੰ ਯਾਦ ਆਪਾਂ ਕਰਨਗੇ ਸੀਗੇ ਕਿ ਸੰਨ 47 ਵੇਲੇ ਦੇ ਜੋ ਬਜ਼ੁਰਗ ਬੈਠੇ ਆ ਹਾਂ ਵੀ ਜਦੋਂ ਉਹ ਪੀੜੀ ਚਲੀ ਜਾਊਗੀ ਤਾਂ ਉਦੋਂ ਬਾਅਦ ਕਿਸੇ ਨੇ ਉਹ ਚੀਜ਼ਾਂ ਦੱਸਣੀਆਂ ਨਹੀਂ ਝੱਖੜ ਵਾਲੇ ਪਿੰਡ ਆਪਾਂ ਕਰਕੇ ਸਹੀ ਗੱਲ ਕਰਦੇ ਤੇ ਇਸ ਜਗ੍ਹਾ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਆਪਣੇ ਦੁਕਾਨਾ ਗਾਇਕੀ ਦੇ ਥੰਮ ਸੀਗੇ ਕਰਤਾਰ ਰਮਲਾ ਅੱਛਾ ਜਦੋਂ ਬੀਬਾ ਮਨਜੀਤ ਕੌਰ ਹੁੰਦੇ ਸੀ ਉਹਨਾਂ ਦੇ ਨਾਲ ਜੀ ਉਹਨਾਂ ਦਿਨਾਂ ਦੇ ਵਿੱਚ ਇਸ ਘਰ ਦੇ ਵਿੱਚ ਇੱਕ ਸਾਲ ਹੋ ਰਿਹਾ ਕਿ ਗਏ ਆ ਬਾਹਰਲੇ ਪਾਸੇ ਜਿੱਥੋਂ ਆਪਾਂ ਆਏ ਉਥੇ ਪੋਲਟਰੀ ਫਾਰਮ ਨਵਾਂ ਬਣਿਆ ਸੀ ਅੱਛਾ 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 ਉਥੇ ਪਰਦੇ-ਪੁਰਦੇ ਲੱਗੇ ਭੱਟੀਆਂ ਲੱਗੀਆਂ ਹੁੰਦੀ ਸੀ ਸ਼ਾ ਹਾਂ ਤੇ ਪਹਿਲਾਂ ਵੀ ਗੱਲ ਜ਼ਿਕਰ ਕਰ ਮੈਂ ਗੱਲ ਕੱਟਣ ਲੱਗਾ ਸੀ ਵੀ ਤਾਰੀ ਸੌਂਡ ਤੋਂ ਜਿਹੜਾ ਤਾਰੀ ਜੈਤੂ ਵਾਲਾ ਬਹੁਤ ਮਸ਼ਹੂਰ ਸੀ ਤੇ ਥੋੜੇ ਫਾਦਰ ਸਾਹਿਬ ਉਹਨਾਂ ਤੋਂ ਜਨ ਕੇ ਕੰਮ ਸਿੱਖ ਕੇ ਦੋ ਹੀ ਸੌਂਡ ਸੀ ਆਪਣੇ ਮੰਡੀ ਦੇ ਵਿੱਚ ਤਾਰੀ ਜੈਤੂ ਵਾਲਾ ਦੇ ਮੁਖਤਿਆਰ ਸੌਂਡ ਮੁਖਤਿਆਰ ਸੌਂਡ ਹਣਾ ਤੇ ਉਦੋਂ ਜਨ ਕੇ ਇਹ ਕਲਾਕਾਰ ਸੀ ਉਹਨਾਂ ਦਾ ਵੀ ਬੜਾ ਪ੍ਰੇਮ ਤੇ ਮੋਹ ਹੁੰਦਾ ਸੀ ਜਿਹੜਾ ਸਾਊਂਡ ਵਾਲਾ ਬੰਦਾ ਹੁੰਦਾ ਸੀ ਬਿਲਕੁਲ ਜੀ ਅੱਜ ਤੇਰੇ ਘਰ ਹੀ ਰਾਤ ਰਹਿਣੀ ਆ ਤੇਰੇ ਘਰੇ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਖਾਣੀ ਹੈ ਹਾਂ ਲੱਸੀ ਤੇ ਮੱਖਣ ਹਾਂ ਬੜਾ ਚਾਰ ਹਾਂ ਹਾਂ ਇਧਰਲੇ ਪਾਸੇ ਆ ਜੋ ਬ੍ਰਦਰ ਹੈ ਵੱਡੇ ਠੀਕ ਹੈ ਇਧਰ ਦੇਖੋ ਆ ਦੇਖੋ ਸਾਰਾ ਮੈਂ ਨਾ ਮੈਨੂੰ ਵਧੀਆ ਲੱਗਦੀਆਂ ਚੀਜ਼ਾਂ ਇਹ ਆ ਚੀਜ਼ਾਂ ਜਿਹੜੀਆਂ ਸੀਗੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਜੀ ਆਪਾਂ ਨੂੰ ਆ ਆ ਵੀਡੀਓ ਦੇ ਰੂਪ ਵਿੱਚ ਛੱਡ ਜਾਗੇ ਜਿਹੜਾ ਕਾਰੀਗਰ ਲੱਗਾ ਹੁੰਦਾ ਸੀ ਨਾ ਕਾਰੀਗਰ ਨੂੰ ਕਹਿੰਦੀ ਵੀ ਸਾਡਾ ਹਾਰਾ ਨਾ ਕਿੰਗਰਿਆਂ ਵਾਲਾ ਬਣਾ ਕੇ ਦੀ ਹਾਂ ਕਿੰਗਰਿਆਂ ਵਾਲਾ ਤੇ ਸਾਡੀਆਂ ਤਾਏ ਕਿ ਕਿੰਗਰਿਆਂ ਬਣੀਆਂ ਮੇਰੀ ਮਾਸਤੀ ਕਿ ਕਿੰਗਰਗਲਾ ਹਾਰਾ ਬਣਿਆ ਤੇ ਹੁਣ ਜੇ ਅਸੀਂ ਅੱਜ ਕੱਲ ਦੀ ਪੀੜ੍ਹੀ ਨੂੰ ਪੁੱਛੀਏ ਹਾਰਾ ਕੀ ਹੁੰਦਾ ਉਹਨਾਂ ਨੂੰ ਪਤਾ ਹੀ ਨਹੀਂ ਚੱਕੀ ਕੀ ਹੁੰਦੀ ਹੈ ਨਹੀਂ ਪਤਾ ਦੇਖੋ ਇੱਕ ਨਾ ਸ਼ਰਧਾ ਭਾਵਨਾ ਹੁੰਦੀ ਸੀ ਆਪਣੀ ਹਨਾ ਆਸਥਾ ਹੁੰਦੀ ਸੀ ਹਾਂ ਆ ਜਿਹੜੀ ਆ ਜਿਹੜੀ ਰਸੋਈ ਹੈ ਨਾ ਰਸੋਈ ਦੇਖੋ ਉੱਪਰ ਦਿਖਾਓ ਹੁਣ ਇਹ ਕਿ ਸਲੇਟਾਂ ਇਹ ਵੀ ਟਾਇਲ ਬੱਤੇ ਦੀ ਸੀ ਟਾਇਲ ਬੱਤਾ ਜਦੋਂ ਜਦੋਂ ਬੱਤਾ ਜਿਹੜਾ ਸਿਉਂਖ ਲਾਗੀ ਖਰਾਬ ਹੋ ਗਿਆ ਹਨਾ ਉਸ ਤੋਂ ਬਾਅਦ ਵਿੱਚ ਇਹਨੂੰ ਪਰ ਇਹਨੂੰ ਢਾਇਆ ਨਹੀਂ ਕਿਉਂਕਿ ਤੇਰਾ ਮੋਹ ਸੀ ਇਹਦੇ ਨਾਲ ਪ ਇਧਰਲੇ ਪਾਸੇ ਆ ਦੇਖੋ ਹੁਣ ਇਹੇ ਵੇਖਣ ਨੂੰ ਆਪਾਂ ਕਹਿੰਦੇ ਨੇ ਇੱਕ ਆਲਾ ਹੂੰ ਇੱਥੇ ਜਿਹੜਾ ਸੀ ਸਾਡੀ ਸਾਡੀ ਬੀਬੀ ਸਾਡੀ ਮੰਮੀ ਸਾਡੀ ਮਾਂ ਹੂੰ ਉਦੋਂ ਬੜਾ ਰੁਝਾਨ ਸੀਗਾ ਪਿੰਡਾਂ ਦੇ ਵਿੱਚ ਕਿ ਮਾਤਾ ਨੂੰ ਵੀ ਮੰਨਿਆ ਜਾਂਦਾ ਸੀ ਇੱਥੇ ਜੋਤ ਲੱਗਦੀ ਹੁੰਦੀ ਸੀ ਬੜਾ ਬੜੇ ਰਿਆਂ ਦੀ ਵੀ ਕਹਿੰਦੇ ਸੀ ਆਪਾਂ ਹਾਂ ਵੀ ਜੋਤ ਲਾਉਣੀ ਬਾਅਦ ਜੋਤ ਲਾਉਣੀ ਹੈ ਪਰ ਬਕਾਇਦਾ ਮਾਤਾ ਦੇ ਜਿਹੜੇ ਉਹ ਸਰੂਪ ਜਿਹੜੀ ਆ ਉਹ ਫੋਟੋ ਆ ਜਿਹੜੀ ਸ਼ੇਰਾਂ ਵਾਲੀ ਮਾਤਾ ਦੀ ਲੱਗੀ ਹੁੰਦੀ ਸੀ ਇੱਥੇ ਜੋਤ ਵੀ ਲਾਈ ਜਾਂਦੀ ਸੀ ਹੌਲੀ ਹੌਲੀ ਜਿਹੜਾ ਸਮਾਂ ਬਦਲਦਾ ਗਿਆ ਠੀਕ ਹੈ ਉਹਦੇ ਮੁਤਾਬਕ ਆਪਾਂ ਚੇਂਜ ਹੁੰਦੇ ਗਏ ਹਨਾ ਵੀ ਮੈਂ ਚਲੋ ਵੱਖਰੀ ਗੱਲ ਹੈ ਹਨਾ ਉਸ ਗੱਲ ਤੇ ਆਪਾਂ ਨਹੀਂ ਜਾਂਦੇ ਹੁਣ ਮੈਂ ਕਹਿੰਦਾ ਕਿ ਆ ਚੀਜ਼ਾਂ ਜਿਹੜੀਆਂ ਹੈਗੀਆਂ ਤੁਸੀਂ ਇਹ ਦੇਖ ਲਿਆ ਅੱਜ ਤੁਹਾਨੂੰ ਬੁਲਾਉਣ ਦੀ ਨੌਬਤ ਕਿਉਂ ਹੈ ਹੂੰ ਕਿਉਂਕਿ ਜੇ ਕੋਈ ਬੰਦਾ ਆਖੇ ਕਿ ਪੁਰਾਤਨ ਪੁਰਾਤਨ ਨੂੰ ਆਪਾਂ ਜੇ ਕਹਿੰਦੇ ਆਪਾਂ ਇਹਨੂੰ ਢਾ ਤਾ ਆਪਾਂ ਇਹਨੂੰ ਬਖੇਰ ਤਾ ਤੇ ਇਹਦੇ ਤੋਂ ਆਪਾਂ ਜਿਹੜਾ ਆਪਣਾ ਮਨ ਦੂਰ ਹੋ ਜਾਊਗਾ ਜੋ ਬਜ਼ੁਰਗਾਂ ਦੀਆਂ ਚੀਜ਼ਾਂ ਨਾ ਮੈਂ ਕਹਿੰਦਾ ਕਿ ਸਾਥ ਵਿੱਚ ਰੱਖੋ ਯਾਰ ਤੁਸੀਂ ਸੰਦੂਕ ਦੇਖਿਆ ਦਾਦੀ ਦਾ ਕਿ ਪਰਦਾਦੀ ਦਾ ਸਾਨੂੰ ਦਾਦੀ ਦਾ ਜਾਂ ਪਰਦਾਦੀ ਦਾ ਕਹਿੰਦੇ ਹੁੰਦੇ ਸੀ ਉਮੇ ਪਿਆ ਹੂੰ ਚਾਹੁੰਦੇ ਸੀ ਅਸੀਂ ਇਹਨੂੰ ਮੈਨੂੰ ਤੁਸੀਂ ਵੀ ਇੱਕ ਵਾਰੀ ਕਿਹਾ ਮੇਰੇ ਹੋਰ ਇਥੇ ਮਿੱਤਰ ਆਪਣੇ ਕੋਈ ਇੰਟਰਵਿਊ ਵਾਸਤੇ ਆ ਜਾਂਦੇ ਆ ਜਾਂ ਅਸੀਂ ਵੈਸੇ ਜਿਹੜੀਆਂ ਸ਼ਾਰਟ ਮੂਵੀਜ਼ ਕਰਦੇ ਆ ਉਹਦੇ ਵਾਸਤੇ ਆ ਜਾਂਦੇ ਆ ਉਹ ਮੈਨੂੰ ਕਹਿੰਦੇ ਵੀ ਤੁਸੀਂ ਇਹਨੂੰ ਉਹ ਪ੍ਰੀ-ਵੈਡਿੰਗ ਵਾਸਤੇ ਰੱਖ ਲਓਗਾ ਹੂੰ ਠੀਕ ਹੈ ਕਿ ਯਾਰ ਵੀ ਐਨੇ ਜੋਗਾ ਜੇ ਬੰਦਾ ਹੋਵੇ ਨਾ ਕਿ ਹਾਂ ਪ੍ਰੀ-ਵੈਡਿੰਗ ਵਾਸਤੇ ਰੱਖ ਸਕਦੇ ਹਾਂ ਕੀ ਕੀ ਬਣਾਵਾਂਗੇ ਪ੍ਰੀ-ਵੈਡਿੰਗ ਕੀ ਕੀ ਪ੍ਰੀ-ਵੈਡਿੰਗ ਵਾਸਤੇ ਬਣਾਵਾਂਗੇ ਠੀਕ ਹੈ ਪ੍ਰੀ-ਵੈਡਿੰਗ ਨਹੀਂ ਇਹਦੇ ਨਾਲ ਤਾਂ ਬਹੁਤ ਤਾਂ ਹੈ ਕਿ ਇਥੇ ਬਾਪੂ ਬੀਬੀ ਇਥੇ ਰਹੇ ਸਾਡੇ ਕੋਲ ਅਸੀਂ ਬੱਚਿਆਂ ਨੂੰ ਜਨਮ ਦਿੱਤੇ ਬੱਚਿਆਂ ਨੂੰ ਪਾਲਿਆ ਬੱਚਿਆਂ ਨੂੰ ਆਪੋ ਆਪਣੇ ਥਾਵਾਂ ਤੇ ਸੈਟਲ ਕੀਤਾ ਹੁਣ ਇਹਦਾ ਜਦੋਂ ਜੇ ਆ ਲੱਗੇ ਪੈਣ ਟਾਉਣ ਵਾਸਤੇ ਠੀਕ ਹੈ ਇਹ ਐਂ ਲੱਗਦਾ ਵੀ ਜਿਵੇਂ ਜਿਹੜਾ ਇਹ ਕਥੌੜੀ ਤੇਸੀ ਕਰੰਡੀ ਜਿਹੜੀ ਮਾਰਦਿਆਂ ਉਹ ਜਿੰਨੀਆਂ ਸੱਟਾਂ ਵੱਜਦੀਆਂ ਜਿਵੇਂ ਦਿਲ ਤੇ ਵੱਜਦੀਆਂ ਹੁੰਦੀਆਂ ਇਸ ਤਰ੍ਹਾਂ ਮਹਿਸੂਸ ਹੁੰਦਾ ਠੀਕ ਹੈ ਮੈਂ ਤਾਂ ਕਰਕੇ ਮੈਂ ਇਹਨੂੰ ਰੱਖਣਾ ਚਾਹੁੰਦਾ ਸੀ ਯਾਦਗਾਰ ਵਜੋਂ ਤੇ ਦੂਜੀਆਂ ਗੱਲਾਂ ਤੁਹਾਨੂੰ ਪਤਾ ਹੈ ਕਿ ਮੈਂ ਇੱਕ ਸਾਫ਼ ਸੁਥਰੇ ਅਸਦੀ ਜਥੇਬੰਦੀ ਸਿੱਧੂਪੁਰ ਦੇ ਨਾਲ ਜਿਹੜਾ ਉਹ ਮੈਂ ਸੇਵਾ ਕਰਦਾ ਜਥੇਬੰਦੀ ਦੀ ਮੈਂ ਕਹਣਾ ਕਿ ਮਿੱਤਰੋ ਹੱਥ ਜੋੜ ਕੇ ਬੇਨਤੀ ਐ ਇਹ ਮੇਰਾ ਮਕਸਦ ਸੀ ਵਿਖਾਉਣਾ ਕਿ ਵਿਰਾਸਤ ਜਿਹੜਾ ਨਾ ਤੁਹਾਨੂੰ ਕਿਤੇ ਨਾ ਕਿਤੇ ਤੁਹਾਨੂੰ ਆਪਣੇ ਬੈਕ ਤੇ ਜਿਹੜੇ ਦਾਦੇ ਪਰਦਾਦੇਆਂ ਦੇ ਘਰ ਆਪਣੇ ਮਾਪਿਆਂ ਦੇ ਘਰ ਤੋਂ ਉਹਨੂੰ ਯਾਦ ਆਉਣਗੇ ਜੇ ਹੋਏ ਤਾਂ ਤੁਸੀਂ ਉਹਨੂੰ ਸੰਭਾਲ ਕੇ ਰੱਖੋਗੇ ਠੀਕ ਹੈ ਸੰਭਾਲ ਕੇ ਵੀ ਜਦੋਂ ਤੁਸੀਂ ਰੱਖੋਵੇ ਕੱਲ ਫਿਰ ਮੈਨੂੰ ਕੱਟਣੀ ਪੈਂਦੀ ਆ ਵੀ ਜਿਹੜੀਆਂ ਇਹ ਚੀਜ਼ਾਂ ਨਾ ਜਦੋਂ ਹੁਣ ਵੱਡ ਬੜੇ ਰਹਿੰਦੀਆਂ ਦੀ ਬਣਾਈਆਂ ਸਾਡੇ ਘਰਾਂ ਦੇ ਵਿੱਚ ਨਾ ਇੱਕ ਸੁਹਾਟਾਂ ਹੁੰਦੀਆਂ ਸੀ ਪੁਰਾਣੀਆਂ ਕੱਚੀਆਂ ਤੇ ਸਰਕਾਣਾ ਹੁੰਦਾ ਸੀ ਜੀ ਹੁਣ ਤਾਂ ਚਿਰੋ ਗੱਡਾਂ ਆ ਗਈਆਂ ਲੈਂਟਰ ਚੱਲ ਪਏ ਉਦੋਂ ਜਨਨ ਕਿ ਜੇ ਕੋਈ ਦਰਖਤ ਮਿਲ ਜਾਂਦਾ ਨਾ 20 ਫੁੱਟ ਦਾ ਲੰਮਾ ਤੇ ਬਜ਼ੁਰਗਾਂ ਦੀ ਜਾਣ ਵੀ ਸੀ ਸਿੱਖ ਸਰੀਰ 'ਚ ਤੇ ਉਹ ਦਰਖਤ ਵੱਢ ਕੇ ਪੂਰੇ ਦਾ ਪੂਰੇ ਦਰਖਤ ਚੜਾ ਦਿੰਦੇ ਸੀ ਦਰਖਤ ਚੜਾ ਦਿੰਦੇ ਸੀ ਸਿੱਧੋ ਰਾ ਚੜਾ ਦਿੰਦੇ ਸੀ ਗੰਦ ਧੋਕਾਂ ਤੋਂ ਸਿੱਧਾ ਦਰਖਤ ਦਾ ਮੋਢਾ ਚੜਾ ਦਿੰਦੇ ਸੀ ਕੁੰਗੀਆਂ ਉਵੇਂ ਸਨ ਹਾਂ ਉਹਦੇ ਉੱਪਰ ਜਿਹੜਾ ਸੀ ਬਾਲੇ ਪਾ ਕੇ ਤੇ ਉਹਦੇ ਉੱਤੇ ਕੜੀਆਂ ਕੜੀਆਂ ਬਾਣ ਕੜੀਆਂ ਦੇ ਉੱਪਰ ਜੜੀ ਹਾਂ ਉਹ ਸਰ ਸਰ ਕੰਨਾਂ ਜੋ ਵੀ ਪਾਉਂਦੇ ਸੀ ਉਹ ਪੈ ਜਾਂਦੇ ਸੀ ਸਰਕੀਆਂ ਕਹਿੰਦੇ ਸੀ ਪੈ ਜਾਂਦੇ ਲਟਾਂ ਕਹਿੰਦੇ ਹੁੰਦੇ ਸੀ ਢੈਣ ਕਹਿੰਦੇ ਹੁੰਦੇ ਸੀ ਠੀਕ ਹੁਣ ਤੁਸੀਂ ਦੇਖੋ ਮੈਂ ਤੁਹਾਨੂੰ ਦਿ 15 ਤੋਂ ਵੱਧ درخت ਜਿਹੜੇ ਵਿੱਕੀ ਸ਼ਾਮਿਆ ਜਾਂ 15 ਤੋਂ ਵੱਧ درخت ਜਿਹੜੇ ਮੌਜੂਦ ਐ ਇਸ ਟਾਈਮ ਹਰ ਸਾਲ ਜਨਮ ਦਿਨ ਆ ਜੀ ਐਨੀਵਰਸਰੀ ਆ ਜੀ ਅਸੀਂ درخت ਲਾਉਣਾ ਐ ਪਰ ਜਿੱਥੇ ਕਿਤੇ ਕਿਤੇ ਕਿਸੇ ਨੇ ਸਾੜਤਾ ਨਾ ਕਿਸੇ ਤੋਂ ਜਾਂ ਜਾਣ ਪੁੱਛ ਕੇ ਅੱਗ ਲਾਤੀ ਜਾਂ ਲੱਗੀ ਉਹਦੇ ਤੇ ਮੈਂ ਕਿਤੇ ਰੌਲਾ ਨਹੀਂ ਪਾਉਂਦਾ ਹੁੰਦਾ ਠੀਕ ਐ ਵੀ ਇਹਨੇ ਆ ਕਰਤਾ ਕਿਸੇ ਇੱਕ ਬੰਦੇ ਦੀ ਖਾਤਰ ਸਾਰੀ ਕਮਿਊਨਿਟੀ ਨੂੰ ਬਦਨਾਮ ਕਰਨਾ ਜਾਂ ਤਾਂ ਤੁਸੀਂ ਕੁਝ ਕਰਕੇ ਵੀ ਦਿਖਾਓ ਜ਼ਮੀਨੀ ਪਦਰਤੀ ਦਿਖਾਵੇਂਗਾ ਜੇ ਜੇ ਅਸੀਂ ਸੋਸ਼ਲ ਮੀਡੀਆ ਤੇ ਲਿਖਣਾ ਜਾਣਦੇ ਆਂ ਬੋਲਣਾ ਜਾਣਦੇ ਆਂ ਕਿਸੇ ਨੂੰ ਬਲੇਮ ਕਰਨਾ ਜਾਣਦੇ ਆਂ ਕਿਸੇ ਨੂੰ ਬਦਨਾਮ ਕਰਨਾ ਜਾਣਦੇ ਤੇ ਫਿਰ ਹੱਕ ਬਣਦੇ ਕਿ ਅਸੀਂ ਪਹਿਲਾਂ ਅੰਦਰ ਝਾਤੀ ਮਾਰੀ ਅਸੀਂ ਕੀ ਕਰ ਨਹੀਂ ਹੁਣ ਬਾਹਰਲੇ ਪਾਸੇ ਵੀ ਤੁਹਾਨੂੰ ਮੈਂ ਦਿਖਾਇਆ ਨਾ ਕਿ ਬੇਸ਼ੱਕ ਉਹਨਾਂ ਦੇ ਤਣੇ ਜਿਹੜੇ ਆ ਥੱਲੇ ਟਾਇਲ ਲੱਗੀ ਟਾਇਲ ਦੇ ਥੱਲੇ ਬੇਸ਼ੱਕ ਤਣੇ ਤੁਰੇ ਫਿਰਦੇ ਹੁਣ ਉਹਨਾਂ ਦੇ ਟਾਹਲੀ ਆਦੇ ਤੂਤਦੇ ਬਰਕੈਣ ਦੇ ਨਿੰਮ ਦੇ ਪਰ ਅਸੀਂ ਉਹਨੂੰ ਪੱਟਿਆ ਨਹੀਂ ਹੁਣ ਤੱਕ ਠੀਕ ਹੈ ਉਹ ਵੀ ਇਸੇ ਦਰਖਤ ਵਾਂਗੂ ਜਿਵੇਂ ਬਾਹਰ ਬਹਾਈ ਤੁਹਾਨੂੰ ਨਿੰਮ ਉਸੇ ਤਰੀਕੇ ਜਿਹੜਾ ਮੈਂ ਕਹਿੰਨਾ ਕਿ ਰੁੱਖ ਵੱਦ ਤੋਂ ਵੱਧ ਲਾਓ ਹਵਾ ਪਾਣੀ ਪ੍ਰਦੂਸ਼ਿਤ ਕਰਨ ਤੋਂ ਜਿਹੜਾ ਪਰਹੇਜ਼ ਕਰੋ ਪਾਣੀ ਡੋਲਣ ਤੋਂ ਵੀ ਪਰਹੇਜ਼ ਕਰੋ ਜੀ ਬਹੁਤ ਸਾਰੇ ਚੀਜ਼ਾਂ ਮਿੱਤਰੋ ਨੋਟ ਕਰਨ ਵਾਲੀਆਂ ਬਹੁਤ ਫੈਕਟਰੀਆਂ ਅੱਜ ਕੱਲ ਇਹੋ ਜੀਆਂ ਲੱਗੀਆਂ ਜਿਨ੍ਹਾਂ ਦਾ ਪ੍ਰੋਪਰ ਜਿਹੜਾ ਪਾਣੀ ਜਿਵੇਂ ਜੀਰੇ ਏਰੀਆ ਦੇ ਵਿੱਚ ਮਾਲ ਬਰੋਜ਼ ਜਿਹੜੀ ਸ਼ਰਾਬ ਫੈਕਟਰੀ ਲੱਗੀ ਸੀ ਉਹਨੇ ਜਿਹੜਾ ਸਾਰੇ ਜੀਰੇ ਏਰੀਆ ਦਾ ਤਲਵੰਡੀ ਏਰੀਆ ਦਾ ਸਾਰਾ ਪਾਣੀ ਜਿਹੜਾ ਉਹ ਜ਼ਹਿਰ ਬਣਾਤਾ ਉੱਥੇ ਇੱਕ ਇੱਕ ਬਕਾਇਦਾ ਉੱਥੇ ਵੀ ਕਿਸਾਨ ਜਿਥੇ ਬੰਦੀਆਂ ਨੇ ਕੰਮ ਕੀਤਾ ਉਹਥੇ ਇੱਕ ਬਕਾਇਦਾ ਸਟਰਗਲ ਹੋਇਆ ਇੱਕ ਸੰਘਰਸ਼ ਹੋਇਆ ਫਿਰ ਉਹ ਜਾ ਕੇ ਉਹਦਾ ਜਿਹੜਾ ਉਹ ਫੈਕਟਰੀ ਬੰਦ ਹੋਈਏ ਹੁਣ ਆਪਣੇ ਗੁਆਂਢ ਦੇਖ ਲਓ ਬਿਜਲੀ ਫੈਕਟਰੀ ਲੱਗੀ ਹੋਈ ਹੈ ਇਹਦਾ ਪਾਣੀ ਇਹ ਪਤਾ ਲੱਗਿਆ ਕਿ ਸਿਰਫ 10 ਬਿਜਲੀ ਫੈਕਟਰੀ ਦਾ ਕਹਿੰਦੇ 10% ਵੱਧ ਤੋਂ ਵੱਧ ਪਾਣੀ ਜਿਹੜਾ ਉਹ ਡਰੇਨ ਚ ਪਾਇਆ ਗਿਆ ਇਹ ਵਿਖਾਉਣ ਵਾਸਤੇ ਵੀ ਸਾਡਾ ਤਾਂ ਪਾਣੀ ਡਰੇਨਸ ਜਾਂਦਾ ਦੱਸਣ ਵਾਲੇ ਇਹ ਦੱਸਦੇ ਕਿ ਅੰਦਰ 80 ਤੋਂ 90% ਪਾਣੀ ਜਿਹੜਾ ਉਹ ਜ਼ਮੀਨ ਦੇ ਵਿੱਚ ਪਾਇਆ ਜਾਂਦਾ ਕੈਮੀਕਲ ਯੁਕਤ ਪਾਣੀ ਤੇ ਬਾਈ ਕਹਿੰਦਾ ਤਾਰਾ ਸਿੰਘ ਆਪਣੇ ਇੱਕ ਵੀਡੀਓ ਬਣਾਉਣੇ ਤੇ ਮੇਰੇ ਬੱਚਿਆਂ ਦਾ ਨਾਲ ਮੈਨੂੰ ਫੋਨ ਆਉਂਦਾ ਹੈ ਕਿ ਤੁਸੀਂ ਡੇੜੀ ਘਰ ਤੋਂ ਲੱਗੇ ਤਾਂ ਘਰ ਤੋਂ ਤੋਂ ਪਹਿਲਾਂ ਵੀਡੀਓ ਬਣਾ ਲਿਓ ਤੇ ਆਮ ਤੌਰ ਤੇ ਲੋਕ ਯਾਦਾਂ ਕਹਿੰਦੇ ਸਾਡਾ ਘਰ ਹੁੰਦਾ ਸੀ ਸਾਡਾ ਮਕਾਨ ਹੁੰਦਾ ਸੀ ਸਾਡਾ ਬਾਪੂ ਹੁੰਦਾ ਸੀ ਪਰ ਉਹ ਇੱਕ ਵਿਖਾਵਾ ਹੁੰਦਾ ਹੈ ਦੱਸਣ ਦਾ ਜਿਵੇਂ ਆਪਾਂ ਕੋ ਬਾਤਾਂ ਪਾਉਨੇ ਬਾ ਇੱਕ ਚੀਜ਼ ਬਣਾ ਕੇ ਰੱਖਣੀ ਜਿਵੇਂ ਕੋਈ ਆਪਾਂ ਪਿਕਚਰਾਂ ਵੇਣੇ ਆ ਫਿਲਮਾਂ ਵੇਣੇ ਆ ਮੂਵੀਆਂ ਵੇਣੇ ਆ ਤੇ ਦਿਖਾਇਆ ਜਾਂਦਾ ਤੁਸੀਂ ਇਦਾਂ ਬਣਾ ਕੇ ਰੱਖਿਆ ਕਰੋ ਪਹਿਲੀ ਗੱਲ ਤਾਂ ਮੈਂ ਸਾਡੇ ਜਿਹੜੇ ਵੀਡੀਓ ਵੇਖ ਰਹੇ ਉਹਨਾਂ ਨੂੰ ਇਹ ਕਹਿੰਦੇ ਜਿਹੜੇ ਤੁਹਾਡੇ ਵੱਡ ਬਡੇਰੇ ਆ ਬਜ਼ੁਰਗ ਹੈ ਉਹਨਾਂ ਦੀ ਵੀਡੀਓ ਬਣਾ ਕੇ ਰੱਖੋ ਉਹਨਾਂ ਦੇ ਸੁਭਾਅ ਕਿਹੋ ਜਿਹਾ ਸੀ ਉਹਨਾਂ ਦਾ ਨੇਚਰ ਕਿਹੋ ਜਿਹਾ ਸੀ ਤੁਹਾਡਾ ਪਰਿਵਾਰ ਕਿੱਦਾਂ ਸੀ ਤੁਹਾਡਾ ਪੁਰਾਣਾ ਘਰ ਕਿਹੋ ਜਿਹਾ ਸੀ ਤੁਹਾਡਾ ਰਹਿਣ ਸਹਿਣ ਕਿਹੋ ਜਿਹਾ ਸੀ ਤੁਹਾਡਾ ਆਹਣ ਗਵਾਂਡ ਕਿਹੋ ਜਿਹਾ ਸੀ ਕਿਉਂਕਿ ਤੁਸੀਂ ਆਪ ਦੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸ ਸਕੋ ਵੀ ਆਹ ਮੇਰਾ ਬਾਪੂ ਹੁੰਦਾ ਸੀ ਆ ਮੇਰਾ ਤਾਇਆ ਹੁੰਦਾ ਸੀ ਜਾਂ ਮੇਰਾ ਚਾਚਾ ਹੁੰਦਾ ਸੀ ਤੇ ਸਾਡਾ ਐਡਾ ਕ ਘਰ ਹੁੰਦਾ ਸੀ ਇਸ ਘਰ ਦੇ ਵਿੱਚ ਅਸੀਂ ਐਨੇ ਜੀ ਰਹਿੰਦੇ ਹੁੰਦੇ ਸੀ ਤੇ ਅੱਜ ਕੱਲ ਤੁਸੀਂ ਵੇਖੋ ਕੋਠੀਆਂ ਬਣਾ ਲਏਗਾ ਬਣਾ ਕੇ ਰੱਖਿਆ ਕਰੋ ਵੀਡੀਓ ਬਣਾਉਣ ਦਾ ਸਾਡਾ ਜੇ ਅਸੀਂ ਵੀਡੀਓ ਬਣਾਉਣੇ ਆ ਨਾ ਅੱਜ ਕੱਲ ਅਸੀਂ ਕੀ ਬਣਾਉਣੇ ਆ ਜਾਂ ਤਾਂ ਮੈਂ ਗੱਡੀ ਤੇ ਜਾ ਰਿਹਾ ਉਹਦੇ ਤੇ ਮੈਂ ਕੋਈ ਚੰਗਾ ਗਾਣਾ ਲਾ ਕੇ ਮੈਂ ਉਹਦੀਆਂ ਰੀਲਾਂ ਪਾਉਣੀ ਆ ਜਾਂ ਮੈਂ ਜਿਹੜਾ ਹੈ ਮੇਰੇ ਕੋਲ ਮੇਰੇ ਘਰ ਦੇ ਵਿੱਚ ਕੋਈ ਬੱਚਾ ਹੋ ਗਿਆ ਕੋਈ ਭਤੀਜਾ ਹੋ ਗਿਆ ਕੋਈ ਪੋਤਰਾ ਹੋ ਗਿਆ ਕੋਈ ਪੋਤਰੀ ਦੋ ਤਾਂ ਦੋਤੀ ਹੋ ਗਿਆ ਉਹਦੀਆਂ ਤਾਂ ਬੜੇ ਸ਼ੌਂਕ ਨਾਲ ਬਣਾ ਕੇ ਦੋ ਦੋ ਤਿੰਨ ਤਿੰਨ ਚਾਰ ਚਾਰ ਵੀਡੀਓ ਦਿਨ ਚ ਪਾ ਦੇਣੀਆਂ ਠੀਕ ਹੈ ਜਿਹੜਾ ਸਾਡੇ ਤੋਂ ਵੱਡਾ ਬੈਠਾ ਬਜ਼ੁਰਗ ਬਾਪੂ ਬੈਠਾ ਹੈ ਬੀਬੀ ਬੈਠੀ ਹੈ ਹੈਨਾ ਚਾਹੀਦਾ ਦਾਦਾ ਦਾਦੀ ਵੀ ਬੈਠੇ ਜਿਹੜੇ ਆਪਣੇ ਤੋਂ ਗਾਂਝੇ ਜਨਰੇਸ਼ਨ ਨਾਲ ਦਾਦੇ ਦਾ ਮੈਂ ਕਹਿੰਨਾ ਕਿ ਉਹਨਾਂ ਦਾ ਜ਼ਰੂਰੀ ਨਹੀਂ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਬੈਠ ਕੇ ਜਿਵੇਂ ਬਹੁਤ ਮੁੰਡੇ ਕੁੜੀਆਂ ਨਾ ਇਹ ਚੀਜ਼ਾਂ ਪਾਉਂਦੇ ਆ ਆਪਦੀ ਦਾਦੀ ਨਾਲ ਲਾਡ ਕਰੀ ਜਾਂਦੇ ਆ ਆਪਦੇ ਦਾਦਾ ਜੀ ਨਾਲ ਲਾਡ ਕਰੀ ਜਾਂਦੇ ਆ ਦਾਦਾ ਤੂੰ ਇਸ ਤਰ੍ਹਾਂ ਨਾ ਕਰੀ ਦਾਦੀ ਤੂੰ ਇਸ ਤਰ੍ਹਾਂ ਨਾ ਕਰੀ ਜਿਵੇਂ ਗਾਣਾ ਵੀ ਆਇਆ ਸੀ ਨਾ ਜਿਹੜੇ ਕਿ ਨਿੱਕੇ ਨਿੱਕੇ ਘਰਾਂ ਵਿੱਚੋਂ ਉੱਠੇ ਆ ਅੱਗੇ ਜਾ ਕੇ ਹਟਾਂਗੇ ਹੁਣ ਜਵਾਕ ਉੱਠ ਕੇ ਕੈਨੇਡਾ ਅਮਰੀਕਾ ਆਗਲੈਂਡ ਜਾਵੜੇ ਉਹ ਦੱਸਦੇ ਆ ਕਿ ਅਸੀਂ ਇੰਨਾ ਘਰਾਂ 'ਚੋਂ ਆਏ ਆ ਆ ਘਰਾਂ 'ਚ ਜੰਮੇ ਨਿੱਕੇ ਨਿੱਕੇ ਘਰਾਂ ਵਿੱਚੋਂ ਆਏ ਆ ਤੇ ਅੱਗੇ ਅਸੀਂ ਮੰਜ਼ਲਾਂ ਨੂੰ ਪਾਵਾਂਗੇ ਪਰ ਜੇਕਰ ਸਾਡੇ ਕੋਲ ਵੀਡੀਓ ਆ ਹੋ ਆ ਸਾਡੇ ਕੋਲ ਜਿਹੜੀ ਵਿਰਾਸਤ ਹੈ ਪੁਰਾਣੀ ਸਾਮ੍ਹ ਕੇ ਰੱਖੀ ਹੈ ਉਹ ਵੀ ਆਦੇ ਬੱਚਾ ਨੂੰ ਦਿਖਾ ਕਰਨਗੇ ਇਹ ਸਾਡੇ ਦਾਦਾ ਜੀ ਦੀ ਹੈ ਤੇ ਪਰਦਾਦਾ ਜੀ ਹੈ ਇਹ ਸੋਸ਼ਲ ਮੀਡੀਆ ਇਹ ਤੇ ਜਾਂਦੇ ਨਹੀਂ ਪਈ ਰਹਿਣੀ ਉਹ ਰਾਹ ਤੱਕ ਜਦੋਂ ਮਰਜ਼ੀ ਕੱਢ ਕੇ ਵਿਖਾ ਦਿਓ ਸ਼ਾਇਦ ਤੁਹਾਡੇ ਜਿਹੜੀ ਪੈਨ ਡਰਾਈਵ ਘਰੇ ਪਈ ਆ ਉਹ ਵੀ ਗਵਾਜੇ ਨਾਲ ਲੱਭੇ ਸੋਨੂੰ ਇਹਦੇ ਤੇ ਸਰਚ ਮਾਰੋ ਜਦੋਂ ਮਰਜ਼ੀ ਕੱਢ ਕੇ ਤੁਸੀਂ ਆਦੇ ਬੱਚਾ ਨੂੰ ਦਿਖਾ ਸਕਦੇ ਆ ਵੀਡੀਓ ਬਣਾਉਣ ਦਾ ਸਾਡਾ ਮਤਲਬ ਇਹੀ ਸੀ ਅੱਜ ਸੋ ਜੀ ਤੁਸੀਂ ਦੇਖਿਆ ਕੀ ਚੰਗਾ ਲੱਗਿਆ ਕੀ ਨਹੀਂ ਚੰਗਾ ਲੱਗਿਆ ਅਸੀਂ ਅੱਗੇ ਤੋਂ ਵੀ ਇਹ ਚੀਜ਼ਾਂ ਕਰਦੇ ਰਹਾਂਗੇ ਤੁਹਾਨੂੰ ਵੀ ਇੱਕ ਬੇਨਤੀ ਕਰਾਂਗੇ ਕਿ ਜਿੱਥੇ ਕਿਤੇ ਕੋਈ ਚਾਹੇ ਕੋਈ ਦਰਖਤ ਸਾੜਿਆ ਜਾਂਦਾ ਹੈ ਚਾਹੇ ਕੋਈ ਪਰਾਲੀ ਸਾੜੀ ਜਾਂਦੀ ਹੈ ਚਾਹੇ ਕੋਈ ਮੈਂ ਕੱਲੇ ਕਿਸਾਨ ਦੀ ਗੱਲ ਨਹੀਂ ਕਰਦਾ ਮਜ਼ਦੂਰ ਵਰਗ ਵੀ ਸਾਡੇ ਨਾਲ ਕੱਲਾ ਇਸ ਚੀਜ਼ ਤੱਕ ਮਤਲਬ ਨਾ ਰੱਖਿਆ ਕਰੀਏ ਕਿ ਇਹਨੇ ਆ ਕਰਤਾ ਸੀ ਇਹਨੇ ਕਿਉਂ ਕਰਤਾ ਸੀ ਇਹਨੇ ਸਾੜਤਾ ਤੇ ਉਹਦੇ ਮਗਰ ਹੀ ਅਸੀਂ ਉਹ ਲਫਾਫੇ ਬਹੁਤ ਬਰੀ ਕਰਨ ਮੈਂ ਵੀ ਅਸੀਂ ਖਾਲੀ ਲਫਾਫੇ ਵਰਗੇ ਹੋ ਗਏ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ ਅਸੀਂ ਹਵਾ ਦੇ ਵਹਿਣ ਦੇ ਵਿੱਚ ਜਿੱਧਰ ਨੂੰ ਇੱਕ ਕੋਈ ਲਿਖ ਦਿੰਦਾ ਉਧਰ ਨੂੰ ਵਹਿ ਜਾਣੇ ਉੱਡ ਜਾਣੇ ਅਸੀਂ ਆਪਣਾ ਦਿਮਾਗ ਵਰਤਿਆ ਕਰੋ ਆਪਣੇ ਮੁਤਾਬਕ ਜ਼ਮੀਨੀ ਪੱਧਰ ਤੇ ਕਰਕੇ ਦਿਖਾਓ ਲੋਕਾਂ ਨੂੰ ਕਿ ਆ ਕਰਨਾ ਚਾਹੀਦਾ ਮੈਂ ਕਹਿੰਦਾ ਕਿ ਇਹ ਲਾਜ਼ਮੀ ਬਣਾ ਲਓ ਆਪਣੇ ਜਨਮ ਦਿਨ ਤੇ ਆਪਣੀ ਐਨੀਵਰਸਰੀ ਤੇ ਆਪਣੇ ਕਿਸੇ ਖਾਸ ਦਿਨ ਤੇ ਤੁਸੀਂ ਆਪਣੇ ਘਰ ਦੇ ਵਿੱਚ ਜਿੱਥੇ ਕਿਤੇ ਜਗ੍ਹਾ ਤੁਹਾਨੂੰ ਲੱਗਦੀ ਹੈ ਬੇਸ਼ੱਕ ਛਾਂਦਾਰ ਲਾਓ ਬੇਸ਼ੱਕ ਫਲਦਾਰ ਲਾਓ ਬੇਸ਼ੱਕ ਫੁੱਲਦਾਰ ਲਾਓ ਕੋਈ ਬੂਟਾ ਕੋਈ ਦਰਖਤ ਕੋਈ ਰੁੱਖ ਜ਼ਰੂਰ ਲਾਓ ਇਹਦੇ ਨਾਲ ਜਿਹੜਾ ਅਸੀਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਜਿਹੜੀ ਥਵਾ ਉਹ ਗੁਰੂ ਹੈ ਪਵਨ ਗੁਰੂ ਪਾਣੀ ਉਹ ਪਿਓ ਹੈ ਮਾਤਾ ਧਰਤ ਮਾਤਾ ਧਰਤੀ ਮਾਤਾ ਇਹ ਫਿਰ ਅਸੀਂ ਉਹਨੂੰ ਸੰਭਾਲ ਸਕਾਂਗੇ ਜੀ ਅਸੀਂ ਆਪਣੇ ਆਪ ਅੰਦਰ ਝਾਤੀ ਮਾਰਾਂਗੇ ਕਿ ਮੈਂ ਕਿਸੇ ਤੇ ਲਿਖੇ ਲਿਖਾਇ ਤੇ ਟਿੱਪਣੀ ਕਰਨ ਦੀ ਬਜਾਏ ਮੈਂ ਖੁਦ ਕੀ ਕਰਨਾ ਮੇਰੇ ਫਰਜ਼ ਕੀ ਹੈ ਉਹਨਾਂ ਫਰਜ਼ਾਂ ਨੂੰ ਅਸੀਂ ਨਿਭਾਇਆ ਨਾਲ ਅਸੀਂ ਇਹ ਯਾਦਗਾਰ ਨੂੰ ਕਿਉਂਕਿ ਬੱਚਿਆਂ ਨੇ ਵੀ ਕਿਹਾ ਸੀ ਕਿ ਇਹਨੂੰ ਰੱਖੋ ਤੁਸੀਂ ਕੈਮਰੇਜ ਕੈਦ ਕਰਕੇ ਸਾਡੇ ਬੱਚਿਆਂ ਨੂੰ ਤਾਂ ਪਤਾ ਹੈ ਕਿ ਆਹਾਂ ਦਾਦੇ ਦਾਦੀ ਨੇ ਘਰ ਬਣਾਇਆ ਸੀਗਾ ਪਰ ਉਹਨਾਂ ਤੋਂ ਅਗਲੇ ਬੱਚਿਆਂ ਨੂੰ ਉਹਨਾਂ ਤੋਂ ਅਗਲੇ ਬੱਚਿਆਂ ਨੂੰ ਉਹਨਾਂ ਤੋਂ ਅਗਲੇ ਬੱਚਿਆਂ ਨੂੰ ਇਹ ਵੀਡੀਓ ਰਹਿਣਗੇ ਉਹਨਾਂ ਦੇ ਕੋਲ ਜਿਵੇਂ ਸਾਡੇ ਵਿਆਹਾਂ ਦੀਆਂ ਮੂਵੀਆਂ ਸਾਹਮੇ ਆ ਪਈਆਂ ਤੇ ਉੱਥੋਂ ਪਤਾ ਲੱਗੂਗਾ ਕਿ ਅਸੀਂ ਕਿੱਥੋਂ ਮੇਰੇ ਮੇਰਾ ਤਾਂ ਬੜੇ ਬੜੇ ਦਿਲ ਕਰਦਾ ਹੁੰਦਾ ਕਿ ਜਿਹੜੇ ਕੱਚੇ ਘਰ ਆਪਣੇ ਹੁੰਦੇ ਸੀ ਉਹ ਜੇ ਕਿਤੇ ਉਦੋਂ ਵੀ ਆ ਚੀਜ਼ਾਂ ਹੁੰਦੀਆਂ ਤਾਂ ਆਪਾਂ ਸੰਭਾਲ ਕੇ ਰੱਖਦੇ ਰਾਜਸਥਾਨ ਦੇ ਵਿੱਚ ਬਹੁਤ ਸਾਰੇ ਏਰੀਆ ਜਿੱਥੇ ਕੱਚੇ ਘਰ ਹੈਗੇ ਸੋ ਮੈਂ ਕਹਿੰਦਾ ਕਿ ਜਿੰਨਾ ਕਿ ਕਲਚਰ ਜਿੰਨਾ ਕਿ ਪਿਛਲਾ ਵਿਰਸਾ ਤੁਸੀਂ ਚਾਹੇ 47 ਨੂੰ ਦੇਖਣ ਵਾਲੇ ਬਜ਼ੁਰਗ ਤੇ ਚਾਹੇ ਇਦਾਂ ਦੇ ਪੁਰਾਣੇ ਆਪਣੇ ਘਰ ਹੈ ਜਿੱਥੇ ਆਪਾਂ ਪਲੇ ਇਹਨਾਂ ਚੀਜ਼ਾਂ ਨੂੰ ਸੰਭਾਲ ਕੇ ਜ਼ਰੂਰ ਰੱਖੋ ਸਮੇਂ ਦੇ ਮੁਤਾਬਕ ਕਹਿੰਦੇ ਜਿਹੋ ਜਿਹਾ ਸਮਾਂ ਹੋ ਜਾ ਹੁਣਾ ਪੈਂਦਾ ਕਿਉਂਕਿ ਬੱਚੇ ਉਹਨੂੰ ਬਾਹਰ ਚਲੇ ਗਏ ਹਰੇਕ ਬੰਦਾ ਕਹਿੰਦਾ ਵੀ ਮੈਂ ਵੀ ਵਧੀਆ ਕੂਟੀ ਪਾਵਾਂ ਪੁਰਾਣਾ ਘਰ ਦੇ ਵਿੱਚ ਰਹਿਣਾ ਤੇ ਜਵਾਕ ਵੀ ਟੁਕਦੇ ਬਾਪੂ ਆਪਾਂ ਵੀ ਪਾਲ ਕੇ ਚਾਚੇ ਕਹਣੇ ਪਾਲੀ ਮਾਤਰਾ ਕਹਣੇ ਪਾਲੀ ਮਾਸੀ ਕਹਣੇ ਪਾਲੀ ਪਾਉ ਪੋਣਾ ਚਾਹੀਦਾ ਸਮੇਂ ਦੇ ਮੁਤਾਬਕ ਬਦਲ ਜਾਂਦੇ ਆ ਪਰ ਜੇਕਰ ਤੁਹਾਡਾ ਮਕਾਨ ਵਧੀਆ ਪੁਰਾਣਾ ਬਣਿਆ ਇੱਕ ਵਾਰੀ ਤੁਸੀਂ ਉਹਦੀ ਆਪ ਦੀ ਜਣੀ ਯਾਦ ਦਸਤਖਾਤਰ ਵੀਡੀਓ ਜ਼ਰੂਰ ਬਣਾ ਕੇ ਰੱਖੋ ਜੇਕਰ ਪ੍ਰਾਣੀਆਂ ਵਿਰਾਸਤਾਂ ਜਿਹੜੀਆਂ ਲੋਕਾਂ ਕੋਲੇ ਉਹਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ ਘਰ ਜਿਹੜੇ ਆ ਘਰ ਵੱਡੇ ਹੋਗੇ ਤੇਲ ਜਿਹੜੇ ਉਹ ਛੋਟੇ ਹੋਗੇ ਦਿਲ ਦੇ ਦੈਰੇ ਸੋਚ ਦੇ ਦੈਰੇ ਤੰਗ ਹੋਗੇ ਘਰ ਵੱਡੇ ਹੋਗੇ ਘਰ ਛੋਟੇ ਹੁੰਦੇ ਸੀ ਦਿਲ ਵੱਡੇ ਹੁੰਦੇ ਸੀ ਪਰਿਵਾਰ ਵੱਡੇ ਹੁੰਦੇ ਸੀ ਸੰਯੁਕਤ ਪਰਿਵਾਰ ਹੁੰਦੇ ਸੀ ਦੋ ਲੇਡੀਆਂ ਘਰ ਦੀਆਂ ਪਕਾਈ ਜਾਂਦੀਆਂ ਤੇ 10 ਜਣੇ 15 ਜਣੇ 20 ਜਣੇ ਖਾਈ ਜਾਂਦੇ ਉਹ ਚੀਜ਼ਾਂ ਹੋਰ ਹੁੰਦੀਆਂ ਹੁਣ ਮੈਨੂੰ ਨਹੀਂ ਲੱਗਦਾ ਕਿ ਸੰਯੁਕਤ ਪਰਿਵਾਰ ਦੁਆਰਾ ਬਣ ਸਕਦੇ ਆ ਕਿਉਂਕਿ ਬਹੁਤ ਸਮਾਂ ਬਹੁਤ ਅੱਗੇ ਲੰਘ ਚੁੱਕਿਆ ਪਰ ਜਿੱਥੇ ਇੱਕ ਅਸੀਂ ਹੈਗੇ ਆ ਇੱਥੇ ਮੇਨਟੇਨ ਰੱਖਣਾ ਬਹੁਤ ਜ਼ਰੂਰੀ ਹੈ ਕੀ ਚੰਗਾ ਲੱਗਿਆ ਉਹ ਵੀ ਦੱਸਿਓ ਕਿੱਥੇ ਸਾਡੀਆਂ ਕਮੀਆਂ ਲੱਗੀਆਂ ਉਹ ਵੀ ਦੱਸਿਓ ਕਿ ਕਿੱਥੋਂ ਤੁਸੀਂ ਸਾਡੀ ਵੀਡੀਓ ਦੇਖ ਕੇ ਤੇ ਕਿੱਥੋਂ ਤੁਸੀਂ ਕਿਹੜਾ ਸਾਨੂੰ ਸੁਝਾਅ ਤੁਸੀਂ ਦੇਣਾ ਚਾਹੁੰਦੇ ਹੋ ਕੀ ਸਾਨੂੰ ਅੱਗੇ ਸਾਡੇ ਵੱਲੋਂ ਹੋਰ ਕਰਨਾ ਚਾਹੀਦਾ ਸਾਡੀ ਟੀਮ ਨੂੰ ਸੱਚ ਦੀ ਪੜਤਾਲ ਦੀ ਟੀਮ ਨੂੰ ਕੀ ਕਰਨਾ ਚਾਹੀਦਾ ਜ਼ਰੂ